ਕੰਮ ਆ, ਟੈਂਕਰ ਕਾਹਤੋਂ ਲਿਆਂਦਾ ਅੱਜ ਫਿਰ ਜੱਟਾਂ ਨੇ?
ਕੰਮ ਇਹ ਆ ਵੀ ਰੌਣੀ ਨੂੰ ਲੇਟ ਹੋ ਗਏ ਸੀਗੇ।
ਹਾਂ।
ਤਾਂ ਕਰਕੇ ਟੈਂਕਰ ਲਿਆਂਦਾ ਵੀ ਐਤਕੀ ਭਾਈ ਟੈਂਕਰ ਨਾਲ ਹੀ ਪਾਣੀ ਲਾਵਾਂਗੇ।
ਟੈਂਕਰ ਨਾਲ ਰੌਣੀ ਕਰਨੀ ਆ ਹੈ।
ਹਾਂ।
ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚ ਤਰੀਕੇ ਦਿਖਾਏ ਸੀ ਦੋ ਤਿੰਨ ਤੇ ਕਣਕ ਬੀਜਣ ਦੇ ਸੁੱਕੇ 'ਚ, ਤੇ ਇੱਕ ਤਾਂ ਮੰਨ ਲਓ ਹੈਗੀ ਸੀ ਉਹ ਪਾਣੀ ਵਾਲੀ ਜਿਹੜੀ ਪਾਣੀ ਭਰ ਕੇ ਛਿੱਟਾ ਦਿੰਦੇ ਆ, ਇੱਕ ਸੀਗੀ ਆਪਾਂ ਜਿਹੜੀ ਕਣਕ ਭਿਉਂ ਕੇ ਬੀਜੀ ਸੀ। ਤੁਹਾਨੂੰ ਦੱਸਿਆ ਵੀ ਸੀ ਪਿਛਲੀ ਆਏ ਆ ਵੀ ਜੇ ਹੁਣੇ ਰੌਣੀ ਕਰ ਦਿੰਦਾ ਪੰਦਰਾਂ ਵੀਹ ਦਿਨਾਂ ਤੇ ਗਿਆ ਸੀ ਕੰਮ। ਚਲੋ ਗਾਰੇ ਵਰਗੇ ਬਣਾਤੇ ਖੇਤ, ਪੂਰੀ ਜਣੀ ਐਨ ਗੱਡਮੀ ਗਿੱਲ ਬਣ ਗਈ ਬਜਾਈ ਵਾਲੀ। ਕਿ ਉਤੋਂ ਖੇਤ ਮਾੜਾ ਸੁੱਕ ਗਿਆ, ਸੁਪਰ ਸੀਡਰ ਚੱਲਦਾ ਨਹੀਂ ਸੀ ਇਹ ਖੇਤਾਂ 'ਚ, ਇਹ ਹਾਲਾਤ ਸੀਗੇ। ਆਪਾਂ ਨੂੰ ਪਿਛਲੇ ਐਗਤੀ ਮੰਨ ਲਓ ਤੀਆ ਸਾਲ ਹੈ ਇਹ, ਦੋ ਸਾਲ ਪਹਿਲਾਂ ਬਾਅਦ ਤੀਜੇ ਸਾਲ ਐ। ਸਲਾਮ ਕਰੋ ਬਈ, ਸਲਾਮ। ਆ ਸ਼ਾਬਾਸ਼। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਸਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਸਵਾਗਤ ਆ ਜੀ ਅੱਜ ਦੀ ਨਵੀਂ ਵੀਡੀਓ 'ਚ। ਰਮਨ, ਕਿਹੜੀ ਦਵਾਈ ਆ ਉਹ ਜਿਹੜੀ ਕਹਿੰਦੇ ਮੱਝਾਂ ਲੱਤਾਂ ਲੁੱਤਾਂ ਨਹੀਂ ਮਾਰਨ ਹਟ ਜਾਂਦੀਆਂ ਉਹਦੇ ਨਾਲ ਦੁੱਧ ਲਾਉਣ?
ਆਹ ਬਾਈ ਆ, ਆਹ ਦਵਾਈ।
ਕਿਹੜੀ ਆਹ ਦਵਾਈ ਆ?
ਆਹ ਦਵਾਈ।
ਕੀ ਚੱਕਰ ਸੀ ਇਹਦਾ, ਕੀ ਸਿਸਟਮ ਆ?
ਸਿਸਟਮ ਇਹ ਆ ਵੀ ਇੱਕ ਇਹ 'ਚ ਸੁੱਕਾ ਪਾਊਡਰ ਆ, ਇੱਕ ਮੰਨ ਲਾ ਵੀ ਪਾਣੀ ਵਰਗਾ ਬੋਤਲ।
ਹਾਂ।
ਤੇ ਮੰਨ ਲਾ ਵੀ ਆਹ ਬੋਤਲ ਹੈ ਜੀ।
ਹਾਂ।
ਆਹ ਇੱਕ ਆਹ ਸੁੱਕਾ ਪਾਊਡਰ ਆ।
ਹਾਂ।
ਇਹ ਅੰਦਰੋਂ ਹਰੇ ਜਿਹੇ ਰੰਗ ਦਾ।
ਨਹੀਂ, ਇਹਦਾ ਕੰਮ ਕੀ ਆ? ਪਾਈਪ ਕਾਹਤੋਂ ਚਾਰੀ ਸੀ ਤੇ ਵਜ੍ਹਾ ਕੀ ਸੀ, ਕੀ ਚੱਕਰ ਆ?
ਇਹ ਲੱਤਾਂ ਮੱਝ- ਮੱਝਾਂ ਲੱਤਾਂ ਮਾਰਦੀਆਂ ਸੀ ਬਹੁਤ ਜ਼ਿਆਦਾ, ਦੁੱਧ ਨਹੀਂ ਸੀ ਕੱਢਦੀ। ਇਹ ਦੇਣ ਨਾਲ ਕਟਰੂ ਮਰਿਆ ਸੀ।
ਕਟਰੂ ਮਰਿਆ ਹੋਇਆ ਸੀ ਕਿ ਉਹ?
ਕਟਰੂ ਭੁੱਲ ਜਾਵੇ ਡੰਗਰ, ਕਟਰੂ ਝੱਲੇ ਨਾ, ਕਟਰੂ ਮਰ ਜਾਵੇ, ਮੱਝ ਨਾ ਕੱਢਦੀ ਹੋਵੇ, ਇਹ ਪਿਆ ਦੇ।
ਹਾਂ। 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 ਇਹ ਤੈਨੂੰ ਕਿੱਥੋਂ ਪਤਾ ਲੱਗਿਆ ਸੀ ਇਹ?
ਪੀਣ ਤੱਕ ਇਹ ਮੈਂ ਵੀ ਵੀਡੀਓ ਦੇਖੀ ਸੀ।
ਅੱਛਾ, ਕਿਸੇ ਦੀ ਵੀਡੀਓ ਦੇਖ ਕੇ ਲੈ ਕੇ ਆਇਆ ਸੀ ਇਹ।
ਵੀਡੀਓ ਦੇਖੀ ਸੀ, ਵੀਡੀਓ ਦੇਖ ਕੇ ਲਿਆਂਦੀ ਆ, ਫਿਰ ਰਿਜ਼ਲਟ ਵੀ ਸਹੀ ਦਿੱਤਾ, ਪੂਰਾ ਦਿੱਤਾ। ਇਹ ਜਣੀ ਇੰਨਾ ਕੁ ਪੂਰਾ ਇਹ ਮੰਨ ਲਾ ਵੀ ਹਫਤੇ ਦੇ ਉੱਤੇ ਹੀ ਲੱਗ ਗਿਆ ਸੀ, ਹਫਤਾ ਕੁ ਲੱਗ ਗਿਆ ਸੀ।
ਕਿੰਨੇ ਦਿਨਾਂ 'ਚ ਖਤਮ ਹੋਈ ਇਹ? ਜਾਣੀ ਇੱਕ ਇਹ ਕਿੰਨੇ ਦੀ ਆਈ ਸੀ ਇਹ?
ਸੌ ਗ੍ਰਾਮ ਪਾਉਣੀ ਆ ਇਹ। ਇਹ ਆਈ ਹੈ ਪੰਜ ਸੌ ਦੀ, ਬੜੀ ਮਹਿੰਗੀ ਵੀ ਨਹੀਂ, ਠੀਕ।
ਪੰਜ ਸੌ ਦੀ, ਇੱਕ ਹਫਤਾ ਕੱਢਦੀ ਆ।
ਇੱਕ ਹਫਤਾ ਆਰਾਮ ਨਾਲ, ਇੱਕ ਹਫਤਾ ਕੱਢ ਗਈ।
ਹਫਤੇ 'ਚ ਡੰਗਰ ਖੜਨ ਲੱਗ
ਹਫਤੇ ਹਾਂ, ਹਫਤੇ ਤੋਂ ਬਾਅਦ ਦੇ ਵਿੱਚ ਡੰਗਰ ਕੱਢਣ ਲੱਗ ਗਿਆ ਆਟੋਮੈਟਿਕ ਆਪੀ।
ਦੁੱਧ ਵੀ ਲਾਉਣ ਲੱਗ ਗਿਆ?
ਦੁੱਧ ਵੀ ਆਪ ਹੀ ਲਾਉਂਦਾ ਐਨ ਵਧੀਆ, ਬਗੈਰ ਟੀਕੇ ਤੋਂ।
ਹਾਂ।
ਟੀਕਾ ਵੀ ਲੱਗਦਾ ਉਹ ਵੀ ਦੇ ਦੇ ਤਾਂ ਵੀ ਟੱਕਰ ਪਸਮਾ ਪੂਰਾ ਕਰੇ ਹੁੰਦੀ ਹੈ।
ਅੱਛਾ।
ਆਰਾਮ ਨਾਲ ਥੱਲੇ ਬਹਿ ਜਾ, ਪਾਣੀ ਛਿੱਟਾ ਮਾਰ, ਜਦੀ ਲਾ ਲੈਂਦੀ।
ਹੁਣ ਫਿਰ ਦੁਬਾਰਾ ਕਾਹਤੋਂ ਲੈ ਕੇ ਆਉਣ ਵਾਲੇ? ਪਹਿਲਾਂ ਚਾਰੀ ਸੀ।
ਦੁਬਾਰਾ ਜਿਹੜੇ ਸੀ ਭਈਏ ਦੇ ਹੱਥ ਪਈ ਹੋਈ ਸੀ ਸਾਡੀ।
ਅੱਛਾ।
ਉਹ ਦੁਬਾਰਾ ਭਈਆ ਚਲੇ ਗਿਆ, ਸਾਲੀ ਫੇਰ ਲੱਤਾਂ ਮਾਰਨ ਲੱਗ ਗਈ।
ਅੱਛਾ, ਭਈਆ ਪਿੰਡ ਨੂੰ ਚਲੇ ਗਿਆ, ਫਿਰ ਲੱਤਾਂ ਮਾਰਨ
ਫੇਰ ਲੱਤਾਂ ਮਾਰਨ ਲੱਗੀ। ਹੁਣ ਦੁਬਾਰਾ ਫੇਰ ਲਿਆਂਦੀ ਆ, ਹੁਣ ਮੈਂ ਚਾਹੁੰਦਾ ਹੁਣ ਇਹਨੂੰ।
ਹੁਣ ਲੱਗੀ ਖੜਨ?
ਨਹੀਂ, ਹਜੇ ਲੱਗੀ ਨਹੀਂ।
ਅੱਛਾ, ਹੁਣ ਦੁਬਾਰਾ ਹੁਣ ਲੈ ਕੇ ਆਇਆ।
ਹੁਣ ਲੈ ਕੇ ਆਇਆ, ਥੋੜੇ ਦਿਨ ਹੀ ਹੋਏ। ਹੁਣ ਦੁਬਾਰਾ ਫੇਰ ਚਾਰਾਂਗੇ ਇਹਨੇ ਫਿਰ ਮੇਰੇ ਹੱਥ ਨਾਲ ਉਹ ਹੱਥ ਨਹੀਂ ਪੈ ਜਾਂਦਾ ਡੰਗਰ, ਉਹ ਕੰਮ ਹੋ ਗਿਆ।
ਯਾਰ। ਆ ਨੌ ਹੈ ਇਹਦਾ ਭਾਈ। ਡੰਗਰ ਜਿੰਨਾ ਮਰਜ਼ੀ ਲੱਤਾਂ ਲੁੱਤਾਂ ਮਾਰਦਾ ਹੋਵੇ, ਇਹਨੇ ਵੀ ਕਿਤੋਂ ਵੀਡੀਓ ਦੇਖ ਕੇ ਲਿਆਂਦੀ ਸੀ ਇਹ, ਜਾਣੀ ਕਾਮਯਾਬ ਆ ਚੀਜ਼ ਇਹ।
ਕਾਮਯਾਬ ਆ, ਪੂਰੀ ਕਾਮਯਾਬ ਆ, ਪੂਰੀ ਕਾਮਯਾਬ
ਹਾਂ, ਆਹ ਚੀਜ਼ ਆ। ਚਲੋ ਕੰਮ ਟੈਂਕਰ ਕਾਹਤੋਂ ਲਿਆਂਦਾ ਅੱਜ ਫਿਰ ਜੱਟਾਂ ਨੇ?
ਕੰਮ ਇਹ ਆ ਵੀ ਰੌਣੀ ਨੂੰ ਲੇਟ ਹੋ ਗਏ ਸੀਗੇ।
ਹਾਂ।
ਤਾਂ ਕਰਕੇ ਟੈਂਕਰ ਲਿਆਂਦਾ ਵੀ ਐਤਕੀ ਭਾਈ ਟੈਂਕਰ ਨਾਲ ਹੀ ਪਾਣੀ ਲਾਵਾਂਗੇ।
ਟੈਂਕਰ ਨਾਲ ਰੌਣੀ ਕਰਨੀ ਆ।
ਹਾਂ ਹਾਂ, ਟੈਂਕਰ ਨਾਲ ਰੌਣੀ ਕਰਕੇ ਕਣਕ ਬੀਜਣੀ ਆ।
ਹਾਂ, ਐਤਕੀ ਜੱਟਾਂ ਨੇ ਭਾਈ ਟੈਂਕਰ ਨਾਲ ਰੌਣੀ ਕਰਕੇ ਕਣਕ ਬੀਜਣੀ ਆ।
ਐਤਕੀ ਨਵਾਂ ਕੰਮ ਕਰਨਾ।
ਛੇਕ ਵਿੱਘੇ ਥਾਂ ਆ, ਕਹਿੰਦੇ ਰੌਣੀ ਕਰਤੀ। ਵੈਸੇ ਦੁਖੀ ਵੀ ਬਹੁਤ ਯਾਰ, ਲੋਕ ਸੁੱਕਦੇ ਨਹੀਂ ਖੇਤ ਕਰੇਗੀ।
ਸੁੱਕਦੇ ਵੀ ਨਹੀਂ।
ਸਹੀ ਗੱਲ ਆ।
ਉਹ ਧੁੱਪ ਪੈਣ ਤੋਂ ਗਾਹ ਧੁੰਦਾਂ ਪੈਣ ਲੱਗ ਜਾਣੀਆਂ।
ਹਾਂ, ਵਿੱਘੇ ਤੇ ਦੋ ਟੈਂਕਰ ਵਾਧੂ ਆ, ਗਿੱਲ ਬਣਾ ਦੇਣੀਆਂ ਨੇ। ਜਿਵੇਂ ਸਮਝ ਲੈ ਮੀਂਹ ਪੈ ਗਿਆ ਵੀ ਦਸ ਕੁ ਮਿੰਟ ਉਹ ਕੰਮ ਹੋ ਜਾਣਾ।
ਬਸ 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 ਬਸ, ਹੁਣ ਟੈਂਪਰੇਰੀ ਮੀਂਹ ਪਾਉਣਾ।
ਟੈਂਪਰੇਰੀ ਮੀਂਹ ਪਾਉਣ ਲੱਗਿਆ।
ਟੈਂਪਰੇਰੀ ਮੀਂਹ ਪਾਉਣਾ।
ਲੋਕ ਤਾਂ ਉਹਨਾਂ ਨੇ ਤਾਂ ਚਾਈਨਾ ਵਾਲਿਆਂ ਨੇ ਕਹਿੰਦਾ ਦੁਬਈ ਵਾਲਿਆਂ ਨੇ ਜਾਲੀ ਬੱਦਲ ਲਿਆ ਕੇ ਪਵਾਇਆ ਸੀ, ਅਸੀਂ ਟੈਂਕਰ ਲਿਆ ਕੇ ਟੈਂਕਰ ਲਿਆ ਕੇ ਟੈਂਕਰ ਨਾਲ ਮੀਂਹ ਪਾਉਣਾ ਖੇਤ 'ਚ ਭਾਈ।
ਟੈਂਕਰ ਨਾਲ ਮੀਂਹ ਪਵਾ
ਛੇ ਕੁ ਵਿੱਘੇ ਥਾਂ ਆ, ਉੱਥੇ ਉੱਥੇ ਮੀਂਹ ਪਊਗਾ ਇਕੱਲਾ।
ਜਿੱਥੇ ਜਿੱਥੇ ਆਪਣੇ ਖੇਤ ਨੇ।
ਬਾਕੀ ਤੈਨੂੰ ਮੈਂ ਜਾਣਾ ਪਹਿਲਾਂ ਭੋਗ ਤੇ ਕਿਤੇ, ਆ ਕੇ ਉੱਥੇ ਮਿਲਦਾ ਖੇਤ 'ਚ, ਦਿਖਾਉਨੇ ਆ ਫਿਰ ਟੈਂਪਰੇਰੀ ਬੱਦਲਾਂ ਵਾਲਾ ਜਿਹੜਾ ਮੀਂਹ ਆ ਵੀ ਕਿਵੇਂ ਖੇਤ 'ਚ ਪਾਇਆ ਜਾਂਦਾ।
ਹਾਂ,
ਹੈ ਕਿ ਨਹੀਂ? ਹਾਂ, ਸਹੀ ਗੱਲ ਆ।
ਕਿੰਨੀ ਕੁ ਗੱਲ ਹੁੰਦੀ।
ਲੈਣ ਆਏ ਸੀ ਬੀਜ ਚੱਕਣ, ਜਿਹੜਾ ਡੇਢ ਕੁ ਕਿੱਲਾ ਰੌਣੀ ਕਰੇ ਉਹ ਬੀਜਣਾ ਸੀਗਾ। ਇਹ ਸ਼੍ਰੀ ਰਾਮ ਦਾ ਦੁਕਾਨ ਵਾਲੇ ਨੇ ਚੁਕਾਇਆ, ਸ਼੍ਰੀ ਰਾਮ ਦਾ ਦੋ ਸੌ ਬਹੱਤਰ। ਕਹਿੰਦੇ ਝਾੜ ਝੂੜ ਸੋਹਣਾ ਇਹਦਾ, ਦੇਖਦੇ ਆ ਲਿਜਾ ਕੇ ਗਾਹਾਂ ਨੂੰ ਬੀਜ ਬਣਾ ਲਾਂਗੇ। ਆਹ ਕੰਮ ਹੁੰਦਾ ਐਡੇ ਐਡੇ ਟਰੈਕਟਰਾਂ ਦੇ ਮੂਹਰੇ ਮਤਲਬ ਸੱਤਰ ਸੱਤਰ ਅੱਸੀ ਅੱਸੀ ਕਿਲੋ ਦੀਆਂ ਬੋਰੀਆਂ ਵੀ ਰੱਖੀਆਂ ਹੋਈਆਂ ਨੇ, ਤਾਂ ਵੀ ਸਤਿ ਸ੍ਰੀ ਅਕਾਲ ਬੁਲਾਉਂਦਾ ਹੀ ਆਉਂਦਾ ਇਹ। ਸਾਰੀ ਵੱਟ ਭੰਨਤੀ ਪਤੰਦਰ ਨੇ। ਅੱਜ ਲੱਗਿਆ ਜਿਹੜਾ ਰੌਣੀ ਕਰਿਆ ਹੋਇਆ ਸੀ ਉਹ ਖੇਤ ਬੀਜਣ, ਤੇ ਹਜੇ ਆਇਆ ਹੀ ਆ ਵਿਨੋਦ ਕੁਮਾਰ। ਡਾਈ ਤੇ ਥੋੜੀ ਜਿਹੀ ਮਿਹਨਤ ਕਰਨੀ ਪੈਂਦੀ ਆ। ਆਹ ਸੁਪਰ ਜਿਹਾ ਵਿੱਚ ਰਲਾਉਣਾ, ਵਿੱਚ ਰੋੜੀ ਰੂੜੀ ਹੁੰਦੀ ਆ ਮਾੜੀ ਮੋਟੀ, ਕੋਈ ਹੁੰਦੀ ਤਾਂ ਬਾਹਲੀ ਵੱਡੀ ਹੈ ਨਹੀਂਗੀ, ਹੁੰਦੀ ਥੋੜੀ ਵੀ ਆ, ਪਰ ਇੱਕ ਰੋੜੀ ਆ ਜਾਂਦੀ ਆ ਵਿੱਚ, ਉੱਥੇ ਕੰਮ ਗੜਬੜ ਹੋ ਜਾਂਦਾ। ਮਿੰਟ ਤਾਂ ਪੰਜ ਚਾਰ ਹੀ ਲੱਗਦੇ ਥੈਲਾ ਪੂਰਾ ਉਹ ਕਰਨ ਨੂੰ, ਦੇਖਣ ਨੂੰ। ਮੰਨ ਲਓ ਥੈਲੇ 'ਚੋਂ ਦਸ ਅੱਠ ਦਸ ਰੋੜੀਆਂ ਮਸਾਂ ਨਿਕਲੀਆਂ ਹੋਣੀਆਂ ਨੇ, ਉਹਨੇ ਪਿੱਛੇ ਸਾਰਾ ਕੱਢਣ ਪਾਉਣ ਕਰਨਾ ਪੈ ਜਾਂਦਾ। ਇੱਕ ਫਿਰ ਨਾਲ ਦੀ ਨਾਲੇ ਮੌਕੇ ਤੇ ਰਲਾਉਂਦੇ ਆ ਜੇ ਆਪਾਂ ਨੂੰ, ਫਿਰ ਪਾਣੀ ਨਹੀਂ ਛੱਡਦਾ ਇਹ। ਜੇ ਸੁਪਰ ਪਹਿਲਾਂ ਇਕੱਠਾ ਰਲਾ ਲਈਏ ਫਿਰ ਇਹ ਪਾਣੀ ਛੱਡ ਦਿੰਦਾ। ਇਹ ਚੱਕਰ 'ਚ ਨਾਲ ਦੀ ਨਾਲ ਹੀ ਉਹਨਾਂ ਕੀ ਪਾਓ ਜਿੰਨਾ ਕੁ ਪਾਉਣਾ ਸੁਪਰ ਸੀਡਰ 'ਚ, ਚਾਹੇ ਮਸ਼ੀਨ ਚਾਹੇ ਕਾਸੇ 'ਚ ਵੀ ਆ, ਸਹੀ ਰਹਿੰਦਾ ਉੱਕਣ। ਐਤਕੀ ਸ਼੍ਰੀ ਰਾਮ ਦਾ ਬੀ ਲਿਆਂਦਾ, ਸ਼੍ਰੀ ਰਾਮ ਸੁਪਰ ਦੋ ਸੌ ਬਹੱਤਰ, ਤੇ ਪਹਿਲੀ ਵਾਰੀ ਬੀਜਣ ਲੱਗੇ ਆ। ਦੁਕਾਨ ਵਾਲਾ ਕਹਿੰਦਾ ਵਧੀਆ ਬੀ ਆ, ਬਾਕੀ ਤਾਂ ਮੌਸਮ ਤੇ ਤੇ ਖੇਤ ਤੇ ਡਿਪੈਂਡ ਹੁੰਦਾ ਆਪਣਾ ਕਿੱਦਾਂ ਦਾ ਸਿਸਟਮ। ਬੀ ਸੋਹਣਾ ਸ਼੍ਰੀ ਰਾਮ ਦੋ ਸੌ ਬਹੱਤਰ, ਸਤਾਈ ਸੌ ਦੀ ਥੈਲੀ ਆਈ ਆ।
ਉਹ ਕਿਆਰਾ ਬੀਜਿਆ ਗਿਆ ਵਿੱਘਾ ਕੁ ਆ ਰਹਿ ਗਿਆ, ਹੁਣ ਇਹ ਬੀਜਦੇ ਆ। ਇੰਨੀ ਗਰਮੀ ਆਉਂਦੀ ਆ ਨਾ, ਜੇ ਤਾਂ ਜਾਕਟ ਲਾ ਦਿੰਨੇ ਆ ਤਾਂ ਠੰਡ ਲੱਗਣ ਲੱਗ ਜਾਂਦੀ ਆ, ਜਾਕਟ ਪਾ ਲੈਂਦੇ ਆ ਤਾਂ ਊਂ ਗਰਮੀ ਆਈ ਜਾਂਦੀ ਆ। ਕੀ ਕਰੂ ਬੰਦਾ? ਸਲਾਮ ਕਰੋ ਬਈ, ਸਲਾਮ। ਆ ਸ਼ਾਬਾਸ਼, ਸਲਾਮ ਠੋਕੋ। ਚਲੋ ਬਈ। ਇੰਨਾ ਵਜਨ ਰੱਖ ਕੇ ਵੀ ਜਿਹੜਾ ਟਰੈਕਟਰ ਦੇ ਪੈਰ ਨਹੀਂ ਲੱਗਦੇ ਮੂਹਰਿਓਂ। ਖੂੰਜੇ ਨਾਲ ਦੀ ਨਾਲ ਹੀ ਮੂਹਰੇ ਮੂਹਰੇ ਲਾਈ ਜਾਈਦੀ ਆ ਉਹਦੇ ਵੀ, ਨਾਲ ਹੀ ਕੰਮ ਫਤਿਹ। ਫਿਰ ਇਉਂ ਹੁੰਦਾ ਬਾਅਦ ਚ ਵੱਟ ਪਾ ਕੇ ਵਿਹਲੇ ਹੋਵਾਂਗੇ, ਫਿਰ ਰਹਿ ਜਾਂਦਾ। ਹੁਣ ਨਾਲੇ ਤਾਂ ਖੂੰਜੇ 'ਚ ਫਿਰ ਇਉਂ ਸੁਪਰ ਸੀਡਰ ਇੱਕ ਤਾਂ ਲੱਗਦਾ ਨਹੀਂ, ਤਾਂ ਬੀ ਪਹਿਲਾਂ ਸਿੱਟਿਆ ਹੁੰਦਾ ਨਾ ਜੇ, ਉਹਦੇ ਨਾਲ ਨਾਲੇ ਤਾਂ ਜਗ੍ਹਾ ਨਹੀਂ ਖਾਲੀ ਰਹਿੰਦੀ, ਨਾਲੇ ਥੋੜਾ ਜਿਹਾ ਸੌਖਾ ਰਹਿੰਦਾ। ਆ ਗਏ ਇੱਧਰ, ਚਲੋ ਕਰ ਦਈਏ, ਲਾ ਦਈਏ ਖੂੰਜੇ, ਫਿਰ ਬਾਅਦ ਚ ਕਰਦੇ ਆਂ ਗੱਲਬਾਤ। ਇੱਥੋਂ ਹਜੇ ਅਸੀਂ ਬੀਜ ਆ ਪਾਇਆ ਅੱਧ ਚੋਂ, ਅੱਧਾ ਗੇੜਾ ਸਿਰੇ ਆਇਆ, ਉਹ ਕਿਤੇ ਰੋੜੀ ਰੂੜੀ ਆਈ ਹੋਣੀ ਆ, ਪੋਰ ਬੰਦ ਹੋਇਆ ਸੀ, ਜਦੀ ਨਿਗਾਹ ਪੈ ਗਈ ਦੇਖ ਲਓ ਉਹਦੀ। ਇਹੋ ਜਿਹਾ ਬੰਦਾ ਚਾਹੀਦਾ। ਇੱਕ ਹੁੰਦੇ ਆ ਇੱਥੇ ਕਿਰਾਏ ਵਾਲੇ ਨਹੀਂ ਨਾ, ਕੇਰਾਂ ਬਸ ਰਿਓ ਵੀ ਪਾਤਾ, ਅਗਲਾ ਕਹਿੰਦਾ ਤੁਹਾਡੀ ਸਿਰਦਰਦੀ ਆ, ਮਗਰ ਸਿਆੜ ਚੈੱਕ ਕਰਨੇ। ਇਹ ਚੀਜ਼ ਦੀ ਸਿਫਤ ਆ ਬੰਦੇ ਦੀ ਇਹਦੀ। ਬਾਕੀ ਅੱਧੇ ਪਿੰਡ 'ਚ ਕਿਰਾਏ ਤੇ ਬਿਜਾਈ ਬਿੰਦਰ ਬਾਈ ਕਰਦਾ, ਤੂੜੀ ਵਾਲੀ ਮਸ਼ੀਨ ਆ ਇਹਦੇ ਕੋਲੇ, ਤੂੜੀ ਤਾੜੀ ਵੀ ਬਣਾਉਂਦਾ ਇਹ, ਸੁਪਰ ਸੀਡਰ ਵੀ ਲਿਆਂਦਾ ਪਿਛਲੇ ਸਾਲ। ਯਾਨੀ ਵਧੀਆ ਆਪਦੀ ਵੀ ਖੇਤੀ ਸੋਹਣੀ ਕਰਦਾ, ਨਾਲ ਕਿਰਾਏ ਕਰੂਏ ਦਾ ਕਰੀ ਜਾਂਦਾ। ਆਹ ਰਹਿ ਗਿਆ ਆਪਣਾ ਇੰਨਾ ਕੁ ਥਾਂ ਇੱਥੇ ਤੱਕ। ਉਸ ਤੋਂ ਬਾਅਦ ਫੇਰ ਤਾਂ ਜਿਹੜਾ ਆਪਾਂ ਉਹ ਪਰੇ ਸਾਹਮਣੇ ਜਿੱਥੇ ਉਹ ਵਾਹਵਾ ਦਰਖਤ ਜਿਹਦੇ ਦੇ ਕਿੱਕਰ ਦੇ ਉੱਪਰਲੇ ਪਾਸੇ ਦੀ, ਉੱਥੇ ਰਹਿ ਗਿਆ, ਜਾਂ ਮੋਟਰ ਕੋਲੇ ਰਹਿ ਗਿਆ ਡੇਢ ਕੁ ਵਿੱਘਾ ਥਾਂ ਇੱਥੇ। ਇਹ ਰੌਣੀ ਕਰਿਆ, ਰੌਣੀ ਕਰਨ ਕਰਕੇ ਥੋੜਾ ਜਿਹਾ ਲੇਟ ਆ ਕੰਮ। ਇੱਕ ਚੀਜ਼ ਆ, ਪਰਾਲੀ ਜਮਾਂ ਖਤਮ ਹੋ ਜਾਂਦੀ ਆ ਜਦੋਂ ਵਾਹ ਕੇ ਰੌਣੀ ਕਰਨ ਲੱਗ, ਖਤਮ ਹੋ ਗਈ, ਬੋਦੀ ਜੀ ਹੋ ਕੇ ਹੋਰ ਹੀ। ਕੋਈ ਕਹਿ ਦੂ ਇਹਦੇ ਵਿੱਚ ਪਰਾਲੀ ਵਾਹੀ ਹੋਈ ਆ, ਨਾਲੇ ਕੋਈ ਬਾਹਲੀ ਜ਼ਿਆਦਾ ਨਹੀਂ। ਹਾਂ, ਇੰਨਾ ਜ਼ਰੂਰ ਆ ਮਲਚਰ ਫੇਰਿਆ ਸੀ, ਮਲਚਰ ਫੇਰ ਕੇ ਉਹ ਤੋਂ ਬਾਅਦ ਇੱਕ ਵਾਰੀ ਰੋਟਾਵੇਟਰ ਨਾਲ ਵਾਹਿਆ, ਫਿਰ ਰੌਣੀ ਕਰਤੀ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਆ। ਉਹ ਤੋਂ ਬਾਅਦ ਆਹ ਮਾੜਾ ਮਾੜਾ ਰੋਟਾਵੇਟਰ ਜਿਹਾ ਫੇਰਿਆ ਸੀਗਾ ਉੱਪਰ ਵੀ ਹਵਾ ਜੀ ਲੱਗ ਜੇ, ਸੁੱਕਦਾ ਨਹੀਂ ਸੀਗਾ ਇਹ। ਤੇ ਆ ਪਤਾ ਵੀ ਨਹੀਂ ਲੱਗਦਾ ਵੀ ਪਰਾਲੀ ਇੱਥੇ ਵਿੱਚ ਸੀਗੀ ਕਿ ਨਹੀਂ ਸੀਗੀ। ਬਾਕੀ ਪਰਾਲੀ ਦਾ ਫਾਇਦਾ ਇੰਨਾ ਨਾ, ਇਹ ਖੇਤ ਆਪਣੇ ਬਹੁਤ ਕੈੜੇ ਨੇ, ਡਾਕਰ ਖੇਤ ਆ ਇਹ ਸਾਰੇ ਪੱਟੀ। ਇਹ ਤੁਸੀਂ ਮੰਨ ਲਓ ਅੱਜ ਤੋਂ ਚਾਰ ਸਾਲ ਪਹਿਲਾਂ ਨਾ ਇੱਥੇ ਆ ਸੁਪਰ ਸੀਡਰ ਚੱਲਦਾ ਨਹੀਂ ਸੀ ਹੁੰਦਾ। ਮੰਨ ਲਓ ਜੇ ਆਪਾਂ ਕਹੀਏ ਨਾ ਜਾਂ ਤਾਂ ਪੂਰੀ ਗਿੱਲ ਹੋਵੇ ਵੀ ਪੂਰਾ ਐਨ ਖੇਤ ਉੱਤੋਂ ਗਿੱਲਾ ਦੀ ਨਾ, ਜੇ ਉੱਤੋਂ ਉੱਤੋਂ ਖੇਤ ਮਾੜਾ ਸੁੱਕ ਗਿਆ, ਸੁਪਰ ਸੀਡਰ ਚੱਲਦਾ ਨਹੀਂ ਸੀ ਇਹ ਖੇਤਾਂ 'ਚ, ਇਹ ਹਾਲਾਤ ਸੀਗੇ। ਆਪਾਂ ਨੂੰ ਪਿਛਲੇ ਐਗਤੀ ਮੰਨ ਲਓ ਤੀਆ ਸਾਲ ਆ ਇਹ, ਦੋ ਸਾਲ ਪਹਿਲਾਂ ਵਾਹਤੀ, ਤੀਜੇ ਸਾਲ ਐਗਤੀ ਵਾਹੀ ਆਪਾਂ ਪਰਾਲੀ ਇੱਥੇ।
ਤੇ ਇਸੇ ਖੇਤ ਦੇ ਵਿੱਚ ਇੱਕੋ ਵਾਰੀ ਰੋਟਾਵੇਟਰ ਲਾ ਕੇ ਪੂਰਾ ਐਨ ਵਧੀਆ ਬਣ ਗਿਆ ਸੁੱਕਾ ਖੇਤ, ਯਾਨੀ ਖੇਤ 'ਚ ਪੋਲ ਇੰਨੀ ਆ ਗਈ ਆ, ਨਾਲੇ ਪੂਰਾ ਗਿੱਲਾ ਵਾ ਨਹੀਂ। ਇੱਥੇ ਬੜੇ ਬੜੇ ਡਲੇ ਨਿਕਲਦੇ ਸੀ ਬਹੁਤ ਆ, ਹੁਣ ਡਲੇ ਹੈ ਵੀ ਹੈਗੇ ਆ ਨਾ, ਜਮਾ ਭੁਰ ਜਾਂਦੇ ਆ। ਦੇਖਿਓ, ਇਹ ਲੈ ਭੁਰ ਗਿਆ, ਯਾਨੀ ਭੁਰਨ ਲੱਗ ਗਿਆ ਖੇਤ। ਇਹ ਫਰਕ ਪੈ ਗਿਆ ਇਹਦਾ। ਮੇਰੇ ਹਿਸਾਬ ਨਾਲ ਗਾਹਾਂ ਵਾਲੇ ਸਾਲ ਤੱਕ ਰਵੇਸਲ ਖੇਤਾਂ ਵਰਗਾ ਖੇਤ ਬਣ ਜਾਊਗਾ ਇਹ, ਇੰਨੀ ਪੋਲ ਆ ਗਈ ਪਰਾਲੀ ਨਾਲ ਖੇਤ 'ਚ। ਪਰਾਲੀ ਦੇ ਫਾਇਦੇ ਤਾਂ ਹੈਗੇ ਆ ਬਹੁਤ, ਯਾਨੀ ਮਿਹਨਤ ਬਾਹਲੀ ਆਉਂਦੀ ਆ। ਜਿਵੇਂ ਹੁਣ ਤੁਹਾਨੂੰ ਦੱਸਿਆ ਆਪਾਂ ਪਹਿਲਾਂ, ਉਹ ਪਰਲੇ ਪੰਜ ਕਿੱਲੇ ਬੀਜੇ ਸੀ, ਉਹ ਜਿਹੜੀ ਪਰੇ ਸਾਹਮਣੇ ਜੰਮੀ ਦਿੰਦੀ ਆ, ਇੱਧਰ ਪਿੱਛੇ ਆਏ ਨੇ ਟਰੈਕਟਰ ਦੇ ਪਿੱਛੇ ਗਏ। ਪੰਜਾਂ ਕਿੱਲਿਆਂ ਦੇ ਵਿੱਚ ਆਪਣਾ ਮਲਚਰ ਤੋਂ ਲੈ ਕੇ ਬਿਜਾਈ ਤੱਕ ਪੰਜ ਕਿੱਲਿਆਂ ਤੇ ਸੋਲਾਂ ਹਜ਼ਾਰ ਤੋਂ ਉੱਤੇ ਤੇਲ ਲੱਗੇ, ਮਤਲਬ ਸੋਲਾਂ ਹਜ਼ਾਰ ਦਾ ਲੱਗਿਆ ਮੰਨ ਕੇ ਚੱਲੋ। ਪੰਜ ਕਿੱਲਿਆਂ ਤੇ ਮਲਚਰ ਫੇਰ ਕੇ, ਰੌਣੀ ਨਹੀਂ ਸੀ ਕਰੀ ਆਪਾਂ, ਮਲਚਰ ਫੇਰ ਕੇ ਸਿੱਧਾ ਰੋਟਾਵੇਟਰ ਨਾਲ ਦੋ ਦੋ ਤਿੰਨ ਤਿੰਨ ਗਰੀ ਵਾਹ ਕੇ ਰੋਟਾਵੇਟਰ ਨਾਲ ਹੀ ਬਿਜਾਈ ਕਰੀ ਸੀ, ਯਾਨੀ ਤੇਲ ਇੰਨਾ ਕੁ ਲੱਗ ਗਿਆ ਸੀ। ਖਰਚਾ ਇਹ ਤੇ ਵੀ ਉੱਥੇ ਹੀ ਚਲੇ ਗਿਆ ਕੰਮ। ਇਹ ਤੇ ਜਾਣੀ ਆਏ ਆ ਵੀ ਵਾਹ ਕੇ ਰੌਣੀ ਕਰਤੀ ਸੀ, ਇਹ ਤੇ ਦੁਬਾਰਾ ਬਹਾਈ ਉਹੀ ਡਬਲ ਬਹਾਈ ਪੈ ਗਈ। ਯਾਨੀ ਪਰਾਲੀ ਦਾ ਫਾਇਦਾ ਤਾਂ ਹੈਗਾ, ਇਹ ਚੀਜ਼ ਹੈ। ਚਲੋ ਬਾਕੀ ਆਪਣਾ ਹੁਣ ਜਾਣੀ ਚੌਲਾਂ ਵਾਲਾ ਕੰਮ, ਜਿੰਨੇ ਕੁ ਸੀਗੇ ਚੌਲਾਂ ਵਾਲੇ ਖੇਤ, ਉਹ ਸਾਰੇ ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਬਿਜਾਈ ਅੱਜ ਹੋ ਜਾਣੇ ਆ। ਇਹ ਤੋਂ ਬਾਅਦ ਫਿਰ ਪੱਠਿਆਂ ਪੁੱਠਿਆਂ ਜਿਹੇ ਵਾਲੇ ਰਹਿ ਗਏ ਮੰਨੋ। ਇਹ ਤੋਂ ਬਾਅਦ ਰਹਿ ਜਾਣਾ ਆਪਣਾ ਤਿੰਨ ਦੋ ਪੰਜ ਛੇ ਵਿੱਘੇ ਥਾਂ ਰਹਿ ਜਾਣਾ। ਚਲੋ ਉਹ ਆਇਆ ਵੀ ਹਫ਼ਤੇ ਖੰਡ ਤੱਕ ਬੀਜ ਹੋਊਗਾ, ਆਹ ਮਹੀਨੇ ਦੇ ਐਂਡ 'ਚ ਚਲੇ ਜਾਣਾ। ਵੱਟਾਂ ਵੁੱਟਾਂ ਕਰਤੀਆਂ ਸੈੱਟ, ਖੂੰਜੇ ਆਪਾਂ ਨਾਲ ਹੀ ਲਾਤੇ, ਬਾਅਦ ਵਾਲਾ ਕੰਮ ਨਹੀਂ ਰੱਖੀਦਾ, ਨਾਲ ਦੀ ਨਾਲ ਹੀ ਨਿਬੇੜ ਦਈਦਾ ਖੂੰਜਿਆਂ ਵਾਲਾ ਕੰਮ। ਇੱਧਰ ਹਜੇ ਕਣਕ ਜੰਮਦੀ ਆ, ਹਜੇ ਕਿਤੇ ਕਿਤੇ ਕੋਈ ਕੋਈ ਸਿਆੜ ਜਿਹਾ ਦਿਖਣ ਲੱਗਿਆ। ਇੱਧਰ ਕਣਕ ਨੂੰ ਪਾਣੀ ਲੱਗਦਾ, ਪੱਚੀ ਛੱਬੀ ਦਿਨ ਦੀ ਕਣਕ ਹੋ ਵੀ ਗਈ। ਇਹ ਚੌਵੀ ਅਕਤੂਬਰ ਦੀ ਬੀਜੀ ਹੋਈ ਆ ਇਹ। ਇਹ ਬੰਦਿਆਂ ਨੇ ਪਹਿਲਾਂ ਮੰਨ ਲਓ ਹੈਗੀ ਹੈ ਪੱਚੀ ਕਿੱਲਿਆਂ ਦੀ ਖੇਤੀ, ਪੰਜ ਕਿੱਲੇ ਇਹਨਾਂ ਦੇ ਜੰਮੇ ਨਹੀਂ ਸੀ, ਫਿਰ ਦੁਬਾਰਾ ਬੀਜਣੇ ਪੈ ਗਏ। ਇਹ ਦੇਖ ਲਓ ਵੀ ਸਾਰੀ ਕਣਕ ਨੂੰ ਮਿਲਾ ਦਾ ਅੱਧ ਤੋਂ ਵੱਧ ਕਣਕ ਨੂੰ ਪਾਣੀ ਲੱਗ ਗਿਆ ਹੋਣਾ ਇਹਨਾਂ ਦੀ ਨੂੰ। ਇੱਧਰ ਹਜੇ ਚੱਲਦਾ ਕੰਮ, ਹਜੇ ਮੰਨ ਲਓ ਨਿਕਲਣ ਲੱਗੀ ਆ, ਹਜੇ ਕਿਸੇ ਦੇ ਰੌਣੀ ਕਰੇ ਹੋਇਆ ਖੇਤ ਬੱਤ ਨਹੀਂ ਆਏ। ਅੱਜ ਤੁਹਾਨੂੰ ਦਿਖਾਉਂਦੇ ਆ ਜੇ ਉੱਥੇ ਹੋਏ ਬੰਦੇ ਜਿਹਦੇ ਕੋਲ ਚੱਲੇ ਆ ਆਪਾਂ, ਉਹ ਟੈਂਕਰ ਨਾਲ ਪਾਣੀ ਛਿੜਕਣ ਲੱਗਿਆ ਹੋਇਆ। ਛੇ ਕੁ ਵਿੱਘੇ ਥਾਂ ਮਤਲਬ ਡੇਢ ਕੁ ਕਿੱਲੇ ਦੇ ਗੇੜ ਥਾਂ। ਉਹ ਕਹਿੰਦਾ ਰੌਣੀ ਕਰਤੀ, ਵੀਹ ਦਿਨ ਕਦੋਂ ਉਡੀਕਾਂਗੇ, ਬਈ ਦਸ ਕੁ ਟੈਂਕਰ ਪਾ ਦਿੰਨੇ ਆ। ਚੱਲੇ ਆ ਉੱਥੇ ਨੂੰ, ਦੇਖਦੇ ਆ ਪਾਤੇ ਕਿ ਚੱਲਦਾ ਹਜੇ ਕੰਮ ਉਹਦਾ। ਦਿਖਾਉਂਦੇ ਆ ਫਿਰ ਤੁਹਾਨੂੰ ਜਾ ਕੇ ਖੇਤ ਟੈਂਕਰਾਂ ਨਾਲ ਕਿੰਨਾ ਕੁ ਫਰਕ ਪਿਆ। ਸਾਰਾ ਖੇਤ ਰਮਨ ਦਾ ਇਹੋ ਜਿਹਾ ਸੀ ਸੁੱਕਾ ਜਮਾਂ। ਆ ਦੇਖ ਲਓ ਕਿਹੋ ਜਿਹੀ ਗਿੱਲ ਬਣਾਤੀ ਸਾਰੇ ਖੇਤ 'ਚ। ਇਹ ਟੈਂਕਰ ਨਾਲ ਪਾਣੀ ਛਿੜਕਿਆ।
ਕੱਲ ਮੇਰੇ ਸਾਰੇ ਖੇਤ 'ਚ ਗਿੱਲ ਬਣ ਗਈ ਨਾ, ਹੁਣ ਸੁਹਾਗਾ ਮਾਰ ਦੂ। ਇਹ 'ਚ ਡੇਢ ਵਿੱਘਾ ਥਾਂ ਹੋਊ, ਇਹ ਡੇਢ ਵਿੱਘੇ 'ਚ ਤਿੰਨ ਟੈਂਕਰ ਪੈ ਗਏ ਇਹ 'ਚ। ਉਹ ਪਰਲੇ ਪਾਸੇ ਆ ਚਾਰ ਕੁ ਵਿੱਘੇ ਥਾਂ, ਉਹ 'ਚ ਦਸ ਟੈਂਕਰ ਪਾਏ। ਉਹ ਮੂਹਰਲਾ ਰਹਿ ਗਿਆ ਥੋੜਾ ਜਿਹਾ ਥਾਂ। ਯਾਨੀ ਪੂਰਾ ਇੱਕ ਦਿਹਾੜੀ ਮਿਹਨਤ ਲੱਗਦੀ ਆ। ਯਾਨੀ ਆਏਂ ਆ ਵੀ ਜੇ ਹੁਣ ਇਹ ਰੌਣੀ ਕਰ ਦਿੰਦਾ, ਪੰਦਰਾਂ ਵੀਹ ਦਿਨਾਂ ਤੇ ਗਿਆ ਸੀ ਕੰਮ। ਚਲੋ ਗਾਰੇ ਵਰਗੇ ਬਣਾਤੇ ਖੇਤ ਪੂਰੀ, ਜਣੀ ਐਨ ਗੱਡਮੀ ਗਿੱਲ ਬਣ ਗਈ ਬਿਜਾਈ ਵਾਲੀ। ਕਿ ਹੁਣ ਇੰਨੀ ਤਾਂ ਧੁੱਪ ਪੈਂਦੀ ਨਹੀਂ ਵੀ ਜਿਹੜਾ ਇਹ ਛੇਤੀ ਛੇਤੀ ਸੁੱਕ ਜੂਗਾ ਇਹ। ਇਹ ਆਪਾਂ ਵੀ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਇਹ ਕੰਮ ਕਰਿਆ, ਇੱਕ ਦੋ ਸਾਲ ਜਿਵੇਂ ਕਿਤੇ ਘੱਟ ਹੁੰਦੀ ਸੀ ਗੱਲ ਕਰ ਦਿੰਦੇ ਸੀ। ਹੁਣ ਫਿਰ ਇਹ ਚੱਕਰ 'ਚ ਪੈਂਦੇ ਨਹੀਂ। ਹੁਣ ਸਾਂਝੀ ਸੂੰਝੀ ਹੈ ਨਹੀਂ, ਅੱਗੇ ਸਾਂਝੀ ਰੱਖਿਆ ਹੁੰਦਾ ਸੀ ਤਾਂ ਕਰਕੇ ਰਲ ਮਿਲ ਕੇ ਹੋਈ ਜਾਂਦਾ ਸੀ। ਹੁਣ ਇਕੱਲਿਆਂ ਦੇ ਵੱਸ 'ਚ ਨਹੀਂ ਆਉਂਦਾ ਕੰਮ, ਫਿਰ ਹੋਰ ਕੰਮ ਰਹਿ ਜਾਂਦੇ ਨੇ। ਤਾਂ ਕਰਕੇ ਹੁਣ ਆਪਾਂ ਟੈਂਕਰ ਵਾਲਾ ਕੰਮ ਬੰਦ ਕਰਤਾ। ਯਾਨੀ ਉਹ ਕਾਮਯਾਬ ਆ ਇਹ ਤਰੀਕਾ ਇਹ ਵੀ, ਵੀ ਟੈਂਕਰ ਭਰੋ, ਪਾਣੀ ਦਾ ਛਿੜਕੋ। ਵਿੱਘੇ ਦਾ ਮੰਨ ਲਓ ਦੋ ਵਿੱਘੇ ਦੇ ਤਿੰਨ ਟੈਂਕਰ ਵਾਧੂ ਨੇ, ਪੂਰੀ ਗੱਲ ਬਣ ਜਾਂਦੀ ਆ। ਉਸ ਤੋਂ ਬਾਅਦ ਜਿਵੇਂ ਸ਼ਾਮ ਜੇ ਨੂੰ ਦੁਪਹਿਰਾਂ ਬਾਅਦ ਛਿੜਕ ਦੋ, ਛਿੜਕ ਕੇ ਸਾਰੀ ਰਾਤ ਪਿਆ ਰਹਿਣ ਦੋ, ਸਵੇਰੇ ਤੇਲੇ ਉਹਨੂੰ ਵਾਹ ਕੇ ਸੁਹਾਗਾ ਮਾਰ ਦੋ, ਉਸ ਤੋਂ ਬਾਅਦ ਜਦ ਮਰਜ਼ੀ ਬੀਜ ਦੋ, ਪੂਰੀ ਗਿੱਲ ਬਣ ਜਾਂਦੀ ਆ। ਘੱਟੋ ਘੱਟ ਅੱਠ ਅੱਠ ਤੋਂ ਦਸ ਇੰਚ ਸਮਝ ਲਓ ਮੀਂਹ ਪੈ ਜਾਂਦਾ ਇੱਕ ਤਰ੍ਹਾਂ ਦਾ, ਪੰਦਰਾਂ ਵੀਹ ਮਿੰਟ ਮੀਂਹ ਵਾਲੀ ਗਿੱਲ ਹੋ ਜਾਂਦੀ ਆ ਪੂਰੀ ਵਧੀਆ। ਆਪਾਂ ਤਾਂ ਹੀ ਆਏ ਸੀ ਇਹਦੇ ਕੋਲੇ, ਟੈਂਕਰ ਇਹਨਾਂ ਨੇ ਖੜਾਤਾ, ਉਹ ਫੈਕਟਰੀ ਵਾਲਾ ਦਾ ਸੀਗਾ, ਉਹ ਸਾਹਮਣੇ ਜਿਹੜੀ ਫੈਕਟਰੀ ਆ। ਇਹ ਕਹਿੰਦਾ ਜਿਹੜਾ ਹੁਣ ਆਹ ਕੱਲ ਦੇ ਛਿੜਕੇ ਤੇ ਅੱਜ ਦੇ ਛਿੜਕੇ ਪਹਿਲਾਂ ਇਹ ਬੀਜ ਲਈਏ, ਉਸ ਤੋਂ ਬਾਅਦ ਫਿਰ ਉਹ ਦੂਜੇ ਨੂੰ ਕੱਲ ਨੂੰ ਉਹਦੇ ਤੇ ਛਿੜਕ ਲਾਂਗੇ। ਔਰ ਠੀਕ ਆ, ਨਾਲ ਦੀ ਨਾਲ ਸਾਂਭੀ ਜਾਂਦਾ, ਵਧੀਆ ਕੰਮ ਹੈ ਇਹ ਵੀ। ਮੈਂ ਸਪੈਸ਼ਲੀ ਆਇਆ ਸੀ ਇਹ ਚੀਜ਼ ਦਿਖਾਉਣ, ਮੈਂ ਕਿਹਾ ਦਿਖਾਈਏ ਵੀ ਕਿਹੜੇ ਕਿਹੜੇ ਤਰੀਕੇ ਨਾਲ ਕਣਕ ਬੀਜੀ ਬੀਜਦੇ ਆ ਭਾਈ ਲੋਕ। ਲੇਟ ਹੋਣ ਦੇ ਚੱਕਰ 'ਚ ਕੋਈ ਐਤਕੀ ਲੇਟ ਝੋਨੇ ਨਹੀਂ ਪਹਿਲਾਂ ਬਹੁਤ ਕਰਤਾ, ਆਹ ਚੱਕਰ ਆ। ਲਓ ਬਾਈ ਕੇਲੇ ਵੀ ਦੇਖ ਲਓ, ਕੇਲੇ ਲੱਗੇ ਹੋਏ ਨੇ। ਇਹ ਮੈਨੂੰ ਲੱਗਦਾ ਬਹੁਤ ਸਾਲ ਪਹਿਲਾਂ ਇੱਕ ਲਿਆ ਕੇ ਲਾਇਆ ਸੀ ਲਾਡੀ ਨੇ ਨਾ ਇਹ, ਇਹੋ ਜਿਹਾ। ਇਹ ਉੱਥੋਂ ਦੀਪ ਵਾਲੀ ਮੋਟਰ ਤੋਂ ਲਿਆਂਦਾ ਹੋਊ ਮੈਨੂੰ ਲੱਗਦਾ। ਆਹੋ ਤੂੰ ਦੇ, ਇਹ ਅਸਲ ਵਿੱਚ ਵੱਢਣੇ ਪੈਂਦੇ ਆ ਇਹ, ਜਦੋਂ ਕੇਲਾ ਇੱਕ ਵਾਰੀ ਲੱਗ ਗਿਆ ਦੁਬਾਰਾ ਲੱਗਦਾ ਨਹੀਂ ਇਹਨੂੰ। ਇੱਕ ਵਾਰੀ ਜਿਹੜਾ ਲੱਗ ਗਿਆ ਉਹਨੂੰ ਵੱਢ ਦੋ, ਆਪੇ ਨਵਾਂ ਫੁੱਟਿਆ ਆਉਂਦਾ। ਇਹਨੇ ਵੱਢੇ ਨਹੀਂ, ਦੇ ਲੈ ਕਿੰਨੇ ਬਣ ਗਏ ਇਹ। ਹਾਂ ਹਾਂ ਆ ਹੁਣ ਤੂੰ ਇਹ ਦੇਖ ਲਈ, ਆ ਜਿਹੜੇ ਸਾਈਡਾਂ ਵਾਲੇ ਨਵੇਂ ਆ ਇਹਨਾਂ ਨੂੰ ਕੇਲਾ ਲੱਗੂ ਕੱਲਾ, ਵਿਚਲਿਆਂ ਨੂੰ ਕੁਛ ਨਹੀਂ ਲੱਗਣਾ ਨਾ, ਇੱਕੋ ਵਾਰੀ ਲੱਗਦਾ ਇਹਨੂੰ। ਮੱਲਿਆ ਪਿਆ ਤਾਂ ਮੈਂ ਪਿੱਪਲ ਜਿੰਨਾ, ਜਿਵੇਂ ਪੁਰਾਣਾ ਕੋਈ ਪੰਜਾਹ ਸੌ ਸਾਲ ਪੁਰਾਣਾ ਬਰੋਟਾਂ 'ਚ ਪਿੱਪਲ ਹੁੰਦਾ, ਉਹਨਾਂ ਤਾਂ ਇਹ ਮੱਲਿਆ ਪਿਆ ਆਲੇ ਦੁਆਲੇ ਨੂੰ। ਮੇਰੇ ਹਿਸਾਬ ਨਾਲ ਜੇ ਫੀਤਾ ਪਾ ਲਈਏ ਪੰਦਰਾਂ ਤੋਂ ਵੀਹ ਫੁੱਟ ਘੁੰਮ ਜੂ ਫੀਤਾ। ਨਾ ਦੇ ਲੱਗੇ ਕੇਲੇ ਲੱਗੇ ਹੋਏ ਬਾਈ।
ਆ ਬੈਂਸ ਬ੍ਰਦਰ ਦੀਆਂ, ਜਿਹੜੇ ਬੈਂਸ ਬ੍ਰਦਰ ਨੇ ਉਹਨਾਂ ਦੀਆਂ ਫੈਕਟਰੀਆਂ ਨੇ ਆਹ। ਉਹ ਉੱਥੋਂ ਤੋਂ ਲੈ ਕੇ ਘੁੰਮ ਕੇ ਇੱਧਰ ਪਿਛਲੇ ਪਾਸੇ ਆ ਜਾਂਦੇ ਨੇ। ਰਾਜਨੀਤੀ 'ਚ ਵੀ ਬਹੁਤ ਜਿਹੜੇ ਬੰਦੇ ਬੈਂਸ ਬ੍ਰਦਰ ਨੂੰ ਸਾਰੇ ਜਾਣਦੇ ਹੀ ਆ। ਬਹੁਤ ਵੱਡੀਆਂ ਫੈਕਟਰੀਆਂ ਇੱਥੇ ਇਹਨਾਂ ਦੀਆਂ। ਇੱਥੋਂ ਚਾਲੂ ਹੋਏ ਸਭ ਤੋਂ ਪਹਿਲਾਂ ਪੁਰਾਣੀ, ਸਭ ਤੋਂ ਪੁਰਾਣੀ ਫੈਕਟਰੀ ਆ ਇਹਨਾਂ ਦੀ। ਇਹ ਅਠਾਨਵੇਂ, ਸਤਾਨਵੇਂ, ਅਠਾਨਵੇਂ 'ਚ ਇਹ ਫੈਕਟਰੀ ਕਰੀ ਸੀ ਇਹਨਾਂ ਨੇ, ਸਭ ਤੋਂ ਪੁਰਾਣੀ ਫੈਕਟਰੀ ਜਿਹੜੀ ਉਹ ਪੁਰਾਣੀ ਹੀ ਰਹਿੰਦੀ ਆ। ਉਸ ਤੋਂ ਬਾਅਦ ਅੱਜ ਹੋਰ, ਕੱਲ੍ਹ ਹੋਰ। ਇੱਥੇ ਮੇਰੇ ਹਿਸਾਬ ਨਾਲ ਘੱਟੋ ਘੱਟ ਪੰਜ ਸੱਤ ਕਿੱਲਿਆਂ ਤਾਂ ਫੈਕਟਰੀਆਂ ਫੈਕਟਰੀਆਂ ਹੀ ਹੋਣਗੀਆਂ ਆਲੇ ਦੁਆਲੇ ਇਹਨਾਂ ਦੀਆਂ। ਇੱਥੇ ਬਣਦੀ ਆ ਮਸ਼ੀਨ, ਜਿਹੜੀ ਕੱਪੜੇ ਸਿਉਣ ਵਾਲੀ ਮਸ਼ੀਨ ਦੀ ਉਹ ਉੱਪਰਲੀ ਹੁੰਦੀ ਆ ਹਾਂਡੀ ਜੀ, ਦੇਗੀ ਹੁੰਦੀ ਆ ਕਿ ਲੋਹੇ ਦੀ ਹੁੰਦੀ ਆ ਉਹ, ਉਹ ਸਾਰੀ ਉਹ ਇੱਥੇ ਬਣਦੀ ਆ। ਅੰਦਰ ਬੇਅੰਤੀ ਪਈ ਆ, ਦਿਨ ਰਾਤ ਕੰਮ ਚੱਲਦਾ ਚੌਵੀ ਘੰਟੇ ਵਾਂਗੂ। ਆਲੇ ਦੁਆਲੇ ਕਲੋਨੀਆਂ ਆ ਗਈਆਂ, ਆਹ ਕਲੋਨੀਆਂ ਨੇ ਬਸ। ਆ ਤਾਂ ਇੰਨਾ ਕੀ ਘੇਰਾ ਰਹਿੰਦਾ ਵਿੱਚ ਬਸ ਆ ਇੰਨਾ ਕੁ। ਇਹ ਜਥੇਦਾਰ ਸਾਹਿਬ ਕੀ ਜ਼ਮੀਨ ਹੈ, ਘਰ ਦੀ ਜ਼ਮੀਨ। ਆਹ ਦੇਖ ਲਓ ਕੀੜਿਆਂ ਦੇ ਕਿੰਨੇ ਭੌਣ ਨੇ। ਜੇ ਡੀਡੀਟੀ ਨਾ ਪਾਈਏ ਸਾਈਡਾਂ ਸਾਰੀਆਂ ਖਾਲੀ ਕਰ ਦਿੰਦੇ। ਲਓ ਸਿਰਫ ਉੱਪਰ ਦੀ ਰਾਤ ਲੰਘੀ ਆ, ਡੀਡੀਟੀ ਮਿਲੀ ਨਹੀਂ ਸੀਗੀ ਆਪਾਂ ਨੂੰ, ਥੋੜ੍ਹੀ ਜਿਹੀ ਦੂਰੋਂ ਲਿਆਉਣੀ ਪਈ, ਮੰਨ ਲਓ ਪੰਦਰਾਂ ਕਿਲੋਮੀਟਰ ਤੋਂ ਜਾ ਕੇ ਸ਼ਹਿਰੋਂ ਡੇਹਲੋਂ ਤੋਂ ਲਿਆਂਦੀ ਆ। ਤੇ ਇੰਨੇ ਟਾਈਮ 'ਚ ਸੱਤ ਭੌਣ ਨੇ ਆਲੇ ਦੁਆਲੇ ਆ। ਦੇਖ ਲਓ, ਇੱਕ ਆਹ ਹੋ ਗਿਆ, ਤਿੰਨ ਤਾਂ ਆਹੀ ਲਾਈਨ 'ਚ ਨੇ ਉਹ ਉੱਥੇ ਤੱਕ, ਚੌਥਾ ਹੈਗਾ ਜਿੱਥੇ ਉਹ ਸਾਹਮਣੇ ਦਰਖਤ ਹੈ ਜਿਹਦਾ ਜਿੱਥੇ ਪਲਾਟ ਜਿਹਾ ਖਤਮ ਹੁੰਦਾ, ਪੰਜਵਾਂ ਉਹ ਕਣਕ ਦੇ ਖੂੰਜੇ 'ਚ, ਛੇਵਾਂ ਹੌਦੀ ਕੋਲੇ, ਸੱਤਵਾਂ ਖੂੰਜੇ 'ਚ ਆ ਇਹਦੇ ਉੱਥੇ। ਆਹ ਸੱਤ ਹੋ ਗਏ। ਤੇ ਤੁਹਾਨੂੰ ਹੋਰ ਵੀ ਦਿਖਾਉਣਾ ਮੈਂ ਗਾਹਾਂ। ਇਹ ਫਿਰ ਐਂ ਥੋੜ੍ਹੀ ਥੋੜ੍ਹੀ ਡੀਡੀਟੀ ਪਾ ਦਈਦੀ ਆ, ਫਿਰ ਇਹ ਵਿੱਚੋਂ ਨਹੀਂ ਆਉਂਦੇ। ਤੁਹਾਨੂੰ ਦਿਖਾਉਣਾ ਕਿੰਨਾ ਚੱਕਿਆ ਹੋਇਆ ਉਧਰੋਂ, ਗਾਂਹ ਦਿਖਾਉਣਾ ਤੁਹਾਨੂੰ। ਆਹ ਇੱਕ ਆਹ ਚੱਲਦਾ ਕੰਮ, ਦੇਖੋ ਕਿੰਨੇ ਦਾਣੇ ਕੱਢੇ ਪਏ ਆ ਬਾਹਰ। ਆਹ ਕੰਮ ਆ, ਇਹ ਭੌਣ ਹੈਗਾ ਇੱਥੇ। ਹਾਂ, ਇੱਥੇ ਡੀਡੀਟੀ ਪਾਈ ਆ ਵੀ ਇੱਧਰ ਨਾ ਆਉਣ। ਕਈਆਂ ਤੇ ਪਾਤੀ, ਦੋ ਪੈਕਟ ਪੈ ਗਏ, ਹਜੇ ਉਹ ਪਰਲਾ ਖੂੰਜਾ ਰਹਿੰਦਾ ਹਜੇ। ਆਹ ਦੇ ਲੈ, ਇੱਧਰੋਂ ਵੀ ਕੱਢੀ ਤੁਰੇ ਜਾਂਦੇ ਨੇ। ਆਹ ਦੇ ਆ ਨਾਲ ਨਾਲ ਅੱਠ ਅੱਠ ਦਸ ਦਸ ਫੁੱਟ ਤੋਂ ਜਿੱਥੇ ਇੱਥੇ ਕੀੜਿਆਂ ਦਾ ਭੌਣ ਆ ਸਾਰਾ ਖਾਲੀ ਕਰ ਦਿੰਦੇ ਆ ਇਹ, ਕੁਛ ਨਹੀਂ ਛੱਡਦੇ। ਤਾਂ ਕਰਕੇ ਫਿਰ ਪਾਉਣੀ ਪੈਂਦੀ ਆ ਖੂੰਜਿਆਂ 'ਚ, ਮਜਬੂਰੀ ਬਣ ਗਈ ਇਹ। ਹਾਈਵੇ ਤੇ ਗੱਡੀ ਆਉਂਦੀ ਸੀ ਇਧਰੋਂ ਮਲੇਰਕੋਟਲੇ ਵਾਲੀ ਸਾਈਡ ਤੋਂ ਲੁਧਿਆਣੇ ਨੂੰ ਜਾਂਦੀ ਸੀ। ਜਿਹੜਾ ਇਹ ਮੋਟਰਸਾਈਕਲ ਵਾਲਾ ਬੰਦਾ ਉਹ ਪਰਲੇ ਪਾਸੇ ਪਿੰਡ ਵਾਲੇ ਪਾਸਿਓਂ ਚੜਿਆ। ਇਹ ਦੇਖ ਲਓ ਸੂਈ ਕਿੱਥੇ ਫਸੀ ਹੋਈ ਆ, ਸੱਠ ਦੀ ਸਪੀਡ ਤੇ, ਪੈਂਹਠ ਤੇ, ਉਨੀ ਸਪੀਡ ਤੇ ਉਧਰੋਂ ਰੋਡ ਤੋਂ ਰੋਡ ਪਾਰ ਕਰ ਲਿਆ ਇੱਧਰ ਨੂੰ। ਗੱਡੀ ਦੀਆਂ ਬ੍ਰੇਕਾਂ ਦੇਖੋ, ਇਹ ਜਿੱਥੇ ਉਹ ਬੰਦਾ ਤੁਰਿਆ ਜਾਂਦਾ ਉੱਥੋਂ ਲੱਗੀਆਂ ਹੋਈਆਂ ਨੇ।
ਹਾਂ, ਕਿੱਥੇ ਜਾ ਕੇ ਗੱਡੀ ਥੱਲੇ ਫਸੀ ਆ। ਕਸੂਰ ਹੁਣ ਗੱਡੀ ਵਾਲੇ ਦਾ, ਇੱਥੇ ਇਕੱਠ ਕਰੀ ਖੜੇ ਸੀ, ਆਪਾਂ ਕੁਦਰਤੀ ਖੜ ਗਏ। ਉਹ ਬੰਦੇ ਦਾ ਤੋਰ ਤੇ ਉਹ ਮੁੰਡਾ ਹਸਪਤਾਲ ਲੈ ਗਏ ਉਹਨੂੰ। ਬ੍ਰੇਕਾਂ ਬਹੁਤ ਜ਼ਿਆਦਾ ਕਣੀ ਟਿਕਾ ਕੇ ਮਾਰੀਆਂ ਬ੍ਰੇਕਾਂ ਉਹਨੇ, ਫੇਰ ਵੀ ਇੱਥੇ ਆ ਕੇ ਚੱਕ ਲਿਆ ਜਗ੍ਹਾ ਤੇ ਆ ਗਿਆ। ਦੇਖ ਲਓ, ਆਹ ਆਹ ਟਾਇਰ ਘਿਸੜੇ ਹੋਏ ਨੇ ਨਾ, ਆਹ ਵਾਹਵਾ ਦੂਰੋਂ ਬ੍ਰੇਕਾਂ ਮਾਰ ਕੇ ਲੈ ਕੇ ਆਇਆ ਮੋਟਰਸਾਈਕਲ। ਭਈਆ ਸੀਗਾ ਉਹ ਜਿਹੜਾ ਮੋਟਰਸਾਈਕਲ ਤੇ ਸੀ। ਤਾਂ ਦੇਖ ਲਓ ਸੂਈ ਕਿੱਥੇ ਫਸੀ ਹੋਈ ਆ। ਜਿਹੜੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਲਾਈਕ ਕਰਨਾ ਨਾ ਭੁੱਲਿਆ ਕਰੋ। ਵੀਡੀਓ ਲਾਈਕ ਕਰਦਿਆ ਕਰੋ, ਉਹਦੇ ਨਾਲ ਹੌਸਲਾ ਜਿਹਾ ਮਿਲਦਾ। ਆਏ ਹੋਏ ਆ ਮੋਟਰ ਤੇ, ਜਿਹੜੀ ਕਣਕ ਬੀਜੀ ਸੀ ਪਰਸੋਂ ਡੇਢ ਕੁ ਕਿੱਲਾ, ਉਹਦੇ 'ਚ ਵੱਟਾਂ ਵੁੱਟਾਂ ਪਾਈਆਂ, ਅੱਜ ਕੋਏ ਲਾਏ ਨੇ, ਕਹੀ ਨਾਲ ਹੀ ਲਾਤੇ ਕੋਏ, ਜਿਹੜੇ ਆਪਾਂ ਮੋੜ ਬੰਨਣੇ ਕਹਿ ਦਿੰਦੇ ਆ ਸਿਰਿਆਂ ਤੇ। ਤੇ ਖਾਲ ਰਹਿ ਗਿਆ ਘੜਨ ਵਾਲਾ, ਉਹ ਹੁਣ ਘੜ ਦਿਆਂਗੇ ਇੱਕ ਅੱਧੇ ਦਿਨ 'ਚ। ਕਣਕ ਵਾਲਾ ਕੰਮ ਹੁਣ ਆਪਣਾ ਇਧਰਲਾ ਇਧਰਲਾ ਚੌਲਾਂ ਵਾਲਾ ਸਾਰਾ ਹੋ ਗਿਆ, ਦੂਜਾ ਜਿਹੜਾ ਰਹਿੰਦਾ ਉਹ ਹਜੇ ਹਫਤਾ ਲੱਗ ਜਾਣਾ ਜਾਨੂੰ ਫਿਰ। ਆਹ ਦੇਖੋ, ਕਹੀਆਂ ਨਾਲ ਹੀ ਸਿਰੇ ਲਾਤੇ ਸਾਰੇ, ਕਹੀ ਨਾਲ ਹੀ। ਆ ਤਾਂ ਜਿੰਦਾ ਖਿੱਚਣ ਵਾਲਾ ਬੰਦਾ ਹੈ ਨਹੀਂ ਸੀ ਆਪਣੇ ਕੋਲ ਕੋਈ। ਤਿੰਨ ਤਾਂ ਵੱਟਾਂ ਸੀ, ਇੱਕ ਖਾਲ ਸੀਗਾ, ਦੋਨੇ ਸਿਰੇ ਹੋ ਗਏ। ਇੱਕ ਨਾ ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚ ਤਰੀਕੇ ਦਿਖਾਏ ਸੀ ਦੋ ਤਿੰਨ ਤੇ ਕਣਕ ਬੀਜਣ ਦੇ ਸੁੱਕੇ 'ਚ। ਤੇ ਇੱਕ ਤਾਂ ਮੰਨ ਲਓ ਹੈਗੀ ਸੀ ਉਹ ਪਾਣੀ ਵਾਲੀ ਜਿਹੜੀ ਪਾਣੀ ਭਰ ਕੇ ਛਿੱਟਾ ਦਿੰਦੇ ਆ। ਇੱਕ ਸੀਗੀ ਆਪਾਂ ਜਿਹੜੀ ਕਣਕ ਭਿਉਂ ਕੇ ਬੀਜੀ ਸੀ, ਤੁਹਾਨੂੰ ਦੱਸਿਆ ਵੀ ਸੀ ਪਿਛਲੀ ਵੀਡੀਓ 'ਚ। ਉਹ 'ਚ ਮੈਸੇਜ ਕਈ ਬੰਦਿਆਂ ਦੇ ਆਏ, ਸ਼ਾਰਟ ਵੀਡੀਓ 'ਚ ਮੈਸੇਜ ਬਹੁਤ ਆਏ ਨੇ ਵੀ ਬਾਈ ਉਹ ਕਣਕ ਦੀਂਦੀ ਨਹੀਂ ਸਮਾਰ ਕੇ। ਹੁਣ ਉਹ ਕਣਕ ਮੰਨ ਲਓ ਹੁਣ ਪੰਜ ਚਾਰ ਦਿਨ ਦਾ ਹੋਰ ਫਰਕ ਪੈ ਗਿਆ। ਹੁਣ ਤੁਹਾਨੂੰ ਦਿਖਾਉਂਦੇ ਆਪਾਂ ਉਹ ਕਣਕ, ਇਹਦਾ ਬੀਜਣ ਦਾ ਤਰੀਕਾ ਕੀ ਸੀ ਦੁਬਾਰਾ ਸਮਝ ਲਓ ਸਾਰੇ, ਹਨਾ। ਜਿਵੇਂ ਕਣਕ ਭਿਉਂਤੀ ਆਪਾਂ ਸ਼ਾਮ ਨੂੰ, ਰਾਤ ਨੂੰ ਭਿਉਂਤੀ, ਭਿਉਂ ਕੇ ਰੱਖਤੀ, ਸਵੇਰੇ ਤੜਕਿਓਂ ਉੱਠ ਕੇ ਕੱਢਤੀ ਉਹ ਬੋਰੀ 'ਚ, ਬੋਰੀ 'ਚ ਕੱਢੀ ਸੇਬਿਆਂ ਵਾਲੀ 'ਚ, ਉਹਦੇ ਵਿੱਚ ਉਹ ਦੁਪਹਿਰ ਤੱਕ ਪਈ ਰਹੀ, ਨੁੱਚੜ ਗਿਆ ਪਾਣੀ ਪੂਣੀ ਸਾਰਾ। ਉਹ ਤੋਂ ਬਾਅਦ ਉਹ ਪੱਲੀ ਤੇ ਫੋਲਤੀ, ਕਿਉਂ ਗਰਮੈਸ਼ 'ਚ ਰਹਿਣ ਕਰਕੇ ਬੋਰੀ 'ਚ ਉਹ। ਉਹ ਤੋਂ ਬਾਅਦ ਤੂਈ ਤੁਰ ਪਈ ਸੀ ਉਹਦੀ ਮੰਨ ਲਓ ਦੁਪਹਿਰ ਤੱਕ, ਤੇ ਪੱਲੀ ਤੇ ਫੋਲਤੀ। ਅਗਲੇ ਦਿਨ ਸਵੇਰੇ ਮੰਨ ਲਓ ਆ ਕੇ ਖੇਤ ਆਪਾਂ ਬਣਾਇਆ ਐਨ ਪੂਰਾ ਵਧੀਆ ਤਰੀਕੇ ਨਾਲ। ਹੁਣ ਮੈਂ ਤੁਹਾਨੂੰ ਉਹ ਖੇਤ ਦਿਖਾਉਣਾ ਵੀ ਖੇਤ ਦੇ ਵਿੱਚ ਹਵਾ ਨਹੀਂ ਰਹਿਣੀ ਚਾਹੀਦੀ ਬਿਲਕੁਲ ਵੀ, ਸੁੱਕਾ ਜਿੰਨਾ ਮਰਜ਼ੀ ਹੋਵੇ ਤੇ ਖੇਤ 'ਚ ਹਵਾ ਨਾ ਹੋਵੇ, ਐਨ ਪੂਰੀ ਧੁੱਦਲ ਬਣਾ ਕੇ ਚਾਹੇ ਬੀਜ ਦਿਓ। ਤੇ ਉਹ ਤੋਂ ਬਾਅਦ ਦੂਏ ਦਿਨ ਆ ਕੇ ਆਪਾਂ ਖੇਤ ਖੂਤ ਵਾਹ ਕੇ ਸਮਾਰ ਕੇ ਫਿਰ ਬੀਜੀ, ਛਿੱਟਾ ਮਾਰਿਆ, ਛਿੱਟਾ ਮਾਰ ਕੇ ਦੋਹਰਾ ਰੋਟਾਵੇਟਰ ਫੇਰਤਾ ਸੀ। ਇੱਕ ਦੋ ਵਾਰੀ ਪਹਿਲਾਂ ਤਵੀਆਂ ਨੇ ਵਾਹਿਆ ਸੀ। ਜਾਣੀ ਖੇਤ ਬਣਨਾ ਚਾਹੀਦਾ, ਚਾਹੇ ਇੱਕ ਵਾਰੀ ਵਾਹ ਕੇ ਬਣਾ ਲਓ, ਦੋ ਵਾਰੀ ਵਾਹ ਕੇ ਬਣਾ ਲਓ, ਜਾਣੀ ਖੇਤ ਦੇ ਵਿੱਚ ਹਵਾ ਨਾ ਰਹੇ, ਕਹਿਣ ਦਾ ਮਤਲਬ ਆਪਣਾ ਇਹ ਆ। ਤੇ ਛਿੱਟਾ ਦੇ ਕੇ ਰੋਟਾਵੇਟਰ ਫੇਰਤਾ। ਫੇਰਨਾ ਸੁਹਾਗਾ ਵੀ ਸੀ ਆਪਾਂ, ਸੁਹਾਗੇ ਦਾ ਟਾਈਮ ਨਹੀਂ ਲੱਗਿਆ, ਦੂਈ ਕਣਕ ਕੁਣਕ ਬੀਜਦੇ ਸੀ। ਆਹ ਦੇਖੋ, ਪਹਿਲਾਂ ਤੁਹਾਨੂੰ ਕਣਕ ਚੈੱਕ ਕਰਾਉਣਾ। ਆਹ ਕਣਕ ਆ ਉਹ ਤੇ ਸਿਰਫ ਇੱਕ ਖੂੰਜਾ ਦੇਖ ਲਓ, ਆਹ ਇਹ ਆਹ ਖੂੰਜਾ ਇੰਨਾ ਕੁ ਜਗ੍ਹਾ ਨਹੀਂ ਜੰਮੀ, ਮੰਨ ਲਓ ਦੋ ਕੁ ਫੁੱਟ, ਢਾਈ ਫੁੱਟ, ਬਾਕੀ ਸਾਰਾ ਦਾਣਾ ਦਾਣਾ ਜੰਮਿਆ। ਜਿਹੜੀਆਂ ਸਾਈਡਾਂ ਜਮਾਂ ਸੁੱਕੀਆਂ ਸੀ ਨਾ, ਜਿੱਥੇ ਜਮਾਂ ਹੀ ਉਮੀਦ ਨਹੀਂ ਸੀਗੀ ਵੀ ਭੱਸੀ ਬਣੀ ਪਈ ਸੀ, ਉਹ ਸਾਈਡਾਂ ਵੱਧ ਜੰਮੀਆਂ ਨੇ ਉਨੀਆਂ। ਜਿੰਨੀ ਮੰਨ ਲਓ ਜਿਹੜੀ ਚੀਜ਼ ਭੱਸੀ ਸੀਗੀ ਉਹਦੇ ਵਿੱਚ ਹਵਾ ਨਹੀਂ ਰਹੀ, ਉਹਨਾਂ ਵੱਧ ਵਧੀਆ ਬਣਿਆ। ਤੁਸੀਂ ਡਾਲ ਨਾਲ ਡਾਲ ਖੜਾ ਆਹ ਦੇਖ ਲਓ। ਲਓ ਕਈ ਬੰਦਿਆਂ ਦੇ ਮੈਸੇਜ ਆਏ ਸੀ ਵੀ ਕਣਕ ਦੀਂਦੀ ਨਹੀਂ ਪੂਰੀ। ਇਹ ਜਗ੍ਹਾ ਦੋ ਕੁ ਵਿੱਘੇ ਹੀ ਆ, ਕੋਈ ਬਾਹਲੀ ਨਹੀਂ ਸੀ ਬੀਜੀ ਆਪਾਂ, ਸੁੱਕਾ ਇਹੀ ਜ਼ਿਆਦਾ ਨਿਕਲਿਆ ਸੀਗਾ, ਤਾਂ ਕਰਕੇ ਜਾਣੀ ਕੋਈ ਇਹ ਨਹੀਂ ਹੈ ਵੀ ਨਹੀਂ ਜੰਮੀ, ਸਾਰੀ ਕਣਕ ਜੰਮੀ, ਪੂਰੀ ਪਾਸ ਆ ਕਣਕ। ਆਹ ਦੇਖ ਲਓ ਪੈੜਾਂ, ਜਿਹੜੇ ਰੋਜ਼ ਫਿਰਦੇ ਹੁੰਦੇ ਨੇ ਨੀਲ ਗਊ ਜੀ, ਉਹਨਾਂ ਦੀਆਂ ਪੈੜਾਂ ਨੇ ਇਹ। ਹੁਣ ਤੁਹਾਨੂੰ ਕਿਵੇਂ ਦਿਖਾਵਾਂ, ਦੀਂਦਾ ਹੁਣ ਪੂਰਾ? ਤੁਸੀਂ ਦੇਖੋ ਸਾਰਾ ਖੇਤ ਦੀਂਦਾ ਨਾ ਵਧੀਆ। ਆਹ ਚੀਜ਼ ਆ ਇਹ ਭਿਉਂਕੇ ਵਾਲਾ, ਉਹ ਵੀ ਤੁਹਾਨੂੰ ਦਿਖਾਉਣਾ। ਜਿਹੜਾ ਦੂਜਾ ਆਪਣੇ ਸੀਗਾ ਖੇਤ, ਜਿਹੜਾ ਪਾਣੀ ਭਰ ਕੇ ਛਿੱਟਾ ਦਿੱਤਾ, ਉਹਨੂੰ ਵੀ ਅੱਜ ਚਾਰ ਦਿਨ ਹੋ ਗਏ, ਉਹ ਵੀ ਜਾ ਕੇ ਦੇਖਦੇ ਆਂ ਵੀ ਮੇਰੇ ਹਿਸਾਬ ਨਾਲ ਕਣਕ ਦੀ ਤੂਈ ਤੁਰ ਪਈ ਹੋਣੀ ਆ, ਜਾ ਕੇ ਦਿਖਾਉਣਾ ਤੁਹਾਨੂੰ ਉਹ ਵੀ। ਉਹ ਸਾਹਮਣੇ ਮੋਟਰ ਆ, ਉਹ ਜਿੱਥੇ ਆਪਣਾ ਟਰੈਕਟਰ ਖੜਾ, ਉਹ ਸਾਹਮਣੇ ਵਾਲੀ ਉਹ ਟਰਾਂਸਫਾਰਮ ਵਾਲਾ ਉਹ ਖੇਤ ਆ, ਉਹ ਜਿਹੜੀ ਪਾਣੀ ਭਰ ਕੇ ਛਿੱਟਾ ਦਿੱਤਾ ਸੀ ਜਿਨ੍ਹਾਂ ਨੇ। ਇਹ ਉਹ ਕਣਕ ਆ ਜਿਹਨੂੰ ਅੱਜ ਪੰਜ ਦਿਨ ਹੋ ਗਏ ਪਾਣੀ ਦਾ ਭਰ ਕੇ ਛਿੱਟਾ ਦਿੱਤਾ ਸੀ, ਜਿਹਦੇ ਵਿੱਚ ਜਿਹੜਾ ਤਾਂ ਦਾਣਾ ਮੰਨ ਕੇ ਚੱਲੋ ਦਸ ਤੋਂ ਪੰਦਰਾਂ ਪਰਸੈਂਟ ਮਿੱਟੀ ਦੇ ਅੰਦਰ ਆ ਬਈ, ਉਹਨੂੰ ਉਹਦੀਆਂ ਤੂਈਆਂ ਨਿਕਲ ਕੇ ਕਣਕ ਤੁਰ ਪਈ। ਜਿਹੜਾ ਦਾਣਾ ਬਿਲਕੁਲ ਉੱਤੇ ਪਿਆ, ਜਮਾਂ ਹੀ ਉੱਤੇ, ਜਿਹਨੂੰ ਪੰਜ ਚਾਰ ਪਰਸੈਂਟ ਹੀ ਮੰਨ ਲਓ ਵੀ ਮਿੱਟੀ ਲੱਗੀ ਆ, ਉਹ ਤੂਈਆਂ ਕੱਢਿਆ, ਜਾਣੀ ਜ਼ਿਆਦਾਤਰ ਕਣਕ ਤੁਰ ਪਈ। ਕਹਿਣ ਦਾ ਮਤਲਬ ਪੰਜ ਦਿਨ ਹੋ ਗਏ ਅੱਜ। ਤੇ ਆਹ ਦੇਖ ਲਓ ਤੁਸੀਂ, ਇਹ ਇੱਥੇ ਕੁ ਵੀ ਦੀਂਦੀ ਆ। ਆਹ ਜਿੰਨੀਆਂ ਤੂਈਆਂ ਜਿਹੀਆਂ ਫੁੱਟੀਆਂ ਹੋਈਆਂ ਦੇਖੋ, ਕਣਕ ਦੀਆਂ ਨੇ ਆ, ਐਨ ਪੂਰਾ ਸਾਫ਼ ਦੀਂਦਾ ਨਾ ਪੂਰਾ। ਹੁਣ ਚੱਕਰ ਇਹ ਆ ਬੂਟ ਬਾਟ ਪਾਇਆ ਨਹੀਂ, ਤੁਹਾਨੂੰ ਵਿੱਚ ਵੜ ਕੇ ਵੀ ਦਿਖਾ ਦਿੰਦੇ। ਯਾਨੀ ਕਹਿਣ ਦਾ ਮਤਲਬ ਇਹ ਉਹ ਕਣਕ ਆ ਜਿਹੜੀ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖੀ ਆ, ਭਰ ਕੇ ਛਿੱਟਾ ਮਾਰਿਆ ਸੀ। ਪਰਾਲੀ ਦੇ ਉੱਤੇ ਵੀ ਹੈਗਾ ਕੰਮ, ਤੇ ਪਰਾਲੀ ਵਾਲਾ ਵੀ ਦਿਖਾਉਣਾ ਤੁਹਾਨੂੰ ਮੈਂ, ਜਿਹੜੀ ਪਰਾਲੀ ਦੇ ਉੱਤੇ ਜੰਮੀ ਹੋਈ ਆ ਉਹ ਵੀ ਦਿਖਾਉਣਾ। ਇੱਥੇ ਇੱਕ ਪਰਾਲੀ ਦੇ ਉੱਤੇ ਜਿਹੜੇ ਨੇੜੇ ਹੋਣਗੇ ਦਾਣੇ, ਉਹ ਦਾਣੇ ਦੇਖਦੇ ਆਪਾਂ। ਇਹ ਆਹ ਲਓ ਜੀ, ਕਿੱਥੇ ਗਿਆ? ਆਹ ਪਰਾਲੀ ਦੇ ਉੱਤੇ ਜੰਮੇ ਹੋਏ ਨੇ ਜੀ ਇਹ, ਆਹ ਲਓ, ਆਹ ਪਰਾਲੀ ਦੇ ਉੱਤੇ ਜੰਮੇ ਹੋਏ ਨੇ। ਪਰਾਲੀ ਜਿਵੇਂ ਦਾਣਾ ਜਦੋਂ ਉਹ ਪਾਣੀ ਛੱਡਿਆ, ਛਿੱਟਾ ਮਾਰਿਆ, ਦਾਣਾ ਪਰਾਲੀ ਤੇ ਨਹੀਂ ਵੀ ਟਿਕਦਾ। ਬਾਕੀ ਹੋਰ ਦੋ ਤਿੰਨ ਕੁ ਦਿਨ ਲੱਗ ਜਾਣਗੇ, ਦੋ ਤਿੰਨ ਦਿਨ ਤੱਕ ਐਨ ਸਾਰਾ ਤਸੱਲੀ ਬਖਸ਼। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀਡੀਓ ਵੀ ਇਹਨੂੰ ਹਫ਼ਤੇ ਤੋਂ ਦਸ ਦਿਨ ਲੱਗ ਜਾਂਦੇ ਨੇ ਕਣਕ ਦਿਖਣ ਨੂੰ। ਫੇਰ ਇਉਂ ਆ ਵੀ ਬਾਹਰਲੇ ਪਾਸਿਓਂ ਖੜ ਕੇ ਬੰਨੇ ਤੇ ਆਉਣ ਦੀ ਲੋੜ ਨਹੀਂ ਪੈਂਦੀ, ਬਾਹਰੋਂ ਖੜ ਕੇ ਦਸਵੇਂ ਦਿਨ ਕਣਕ ਝਾਕਣ ਲੱਗ ਜਾਂਦੀ ਆ ਪੂਰੀ।
ਜਾਣੀ ਕਹਿਣ ਦਾ ਮਤਲਬ ਇਹ ਆ ਬਈ ਕੰਮ ਕਾਮਯਾਬ ਆ ਇੰਨਾ ਚਿਰ ਵੇਟ ਕਰਨ ਨਾਲੋਂ। ਤੇ ਆਹ ਸਾਈਡ ਤੇ ਦਿਖਾਉਣ ਤਾਂ ਆਪਾਂ ਇੱਥੇ ਦਿਖਾ ਦਿੰਦੇ, ਇਹ ਚੱਕਰ ਕੀ ਆ ਨਾ, ਇੱਧਰ ਕੀੜਿਆਂ ਦਾ ਭੌਣ ਆ ਇੱਧਰਲੀ ਜਗ੍ਹਾ ਤੇ। ਇਹ ਛਿੱਟਾ ਦਿੱਤਾ ਹੀ ਸ਼ਾਮ ਨੂੰ ਉਹਨਾਂ ਨੇ ਉਦਣ, ਤੇ ਜਾਨੂੰ ਸਵੇ ਹੁਣ ਦੇਖੋ ਡੀਡੀਟੀ ਪਾਈ ਆ ਨਾ, ਦੇਖੋ ਇਹ ਡੀਡੀਟੀ ਪਾਈ ਆ ਦੂਜੇ ਦਿਨ ਉਹਨਾਂ ਨੇ। ਜਾਨੂੰ ਕੀੜੇ ਇਧਰੋਂ ਚੁੱਕ ਕੇ ਲੈ ਗਏ ਸੀ, ਫਿਰ ਪਾਣੀ ਹੈ ਨਹੀਂ ਸੀ ਇੱਥੇ ਇੰਨੀ ਕੁ ਜਗ੍ਹਾ 'ਚ। ਉਹਨਾਂ ਨੇ ਫਿਰ ਉਹ ਕਹਿੰਦੇ ਚਲੋ ਬਾਅਦ 'ਚ ਕਹੀ ਨਾ ਗੁੱਡ ਦਾਂਗੇ ਜਿੱਥੇ ਕਿਤੇ ਰਹਿ ਵੀ ਗਈ ਮਾੜੀ ਮੋਟੀ। ਬਾਕੀ ਤਾਂ ਭਾਈ ਕੰਮ ਇਹ ਕਾਮਯਾਬ ਆ। ਆ ਲਓ ਜੀ, ਆਹ ਖੇਤ ਆ, ਪਿੰਡ ਆਪਣਾ ਗਿੱਲ ਆ। ਬਹੁਤ ਵੀਰਾਂ ਦੇ ਵਿੱਚ ਮੈਸੇਜ ਸੀ ਬਾਈ ਕਿਹੜਾ ਪਿੰਡ ਆ, ਕਿਹੜਾ ਏਰੀਆ ਤੁਹਾਡਾ। ਪਿੰਡ ਆਪਣਾ ਗਿੱਲ ਆ ਬਾਈ, ਜ਼ਿਲ੍ਹਾ ਲੁਧਿਆਣਾ, ਮਲੇਰਕੋਟਲਾ, ਜਿਹੜਾ ਲੁਧਿਆਣੇ ਤੋਂ ਮਲੇਰਕੋਟਲਾ ਰੋਡ ਆ, ਇਹਦੇ ਤੇ ਪਿੰਡ ਆਪਣਾ ਗਿੱਲ ਪਿੰਡ ਆ। ਨਾਲ ਆਪਣੇ ਬਾਈਪਾਸ ਆ, ਸਾਹਮਣੇ ਜਿਹੜੇ ਸਫੈਦੇ ਦੀਂਦੇ ਆਹ, ਇਹ ਸਫੈਦਿਆਂ ਦੇ ਨਾਲ ਰੋਡ ਆਪਣਾ ਜਿਹੜਾ ਮੇਨ ਬੜਾ ਰੋਡ ਆ। ਜੇ ਕਿਸੇ ਮੇਰੇ ਵੀਰ ਨੇ ਆ ਕੇ ਦੇਖਣਾ ਵੀ ਹੋਵੇ, ਆ ਕੇ ਦੇਖ ਸਕਦਾ। ਮੈਸੇਜ ਕਰ ਲਿਓ ਮੈਨੂੰ ਤੇ ਮੈਂ ਉਹਦੇ ਤੇ ਤੁਹਾਡੇ ਨਾਲ ਭਰਾਵਾ ਗੱਲ ਕਰ ਸਕਦਾ ਹਨਾ। ਤੇ ਦੱਸ ਦਿਓ ਜਦੋਂ ਆਉਣਾ ਹੋਊ ਕਿਸੇ ਵੀ ਮੇਰੇ ਵੀਰ ਨੇ ਚੈੱਕ ਕਰਨ ਤਾਂ ਕਰਾ ਦੇਾਂਗੇ ਜੀ। ਖੜ ਜਾ, ਸੰਗੀ ਦਾ ਨਹੀਂ ਹੁੰਦਾ।
ਹਾਂ, ਛੱਡ ਲੈ।
ਚੱਲ ਤੂੰ ਦੱਸ।
ਤੇਰੇ ਕੋਲ ਖਾਣਾ ਆ ਲੋਕ।
ਬਹੁਤ ਭੱਜਦੇ ਵੀਡੀਓ ਤੋਂ ਬਹੁਤ ਬੰਦੇ।
ਹੋਰ
ਨਹੀਂ ਨਹੀਂ, ਕਿੰਨਾ ਤੋਂ ਤਿੰਨ ਵਜੇ ਕਿਥੋਂ ਬੀਜਿਆ ਸੀ?
ਤਿੰਨ ਵਜੇ ਦੋ।
ਕਿੰਨੇ ਕਿਆਰੇ ਪਾਏ ਉਹਦੇ? ਹੂੰ, ਨਹੀਂ ਤੇਰੀ ਨਹੀਂ ਬਣਾਉਂਦਾ, ਇਹਦੀ ਬਣਾਉਣਾ।
ਦੋ।
ਦੋ ਕਿਆਰੇ ਛਿੱਟਾ ਦੇ ਤਾਂ ਪਾਣੀ ਭਰ ਕੇ ਉਵੇਂ ਹੀ।
ਹਾਂ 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 ਭਿਉਂ ਕੇ ਚੌਵੀ ਘੰਟੇ ਕਣਕ
ਅੱਛਾ, ਚੌਵੀ ਘੰਟੇ ਭਿਓ ਕੇ ਰੱਖੀ, ਬਾਅਦ ਚ ਕੱਢ ਕੇ ਕਿੰਨਾ ਚਿਰ ਰੱਖੀ ਆ ਬਾਹਰ?
ਕੱਢ ਕੇ ਕੱਲ ਸਵੇਰੋਂ ਲੈ ਕੇ ਆਈ ਮੈਂ ਨੌ ਵਜੇ, ਸ਼ਾਮ ਨੂੰ ਛੇ ਵਜੇ ਸਿੱਟ ਦਿੱਤਾ,
ਜਾਣੀ ਮੰਨ ਲਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੱਢ ਕੇ ਰੱਖੀ ਬਾਹਰ।
ਬਾਹਰ ਕੱਢ ਕੇ ਰੱਖਤੀ।
ਚੱਲ ਉਹ ਵੀ ਦਿਖਾ ਦੇਣਾ ਇਹਨਾਂ ਨੂੰ ਬੰਦਿਆਂ ਨੂੰ ਖੇਤ ਵੀ ਕਿੱਥੇ ਬੀਜੀ ਆ ਦੂਏ ਬੰਦਿਆਂ ਨੇ।
ਹਾਂ
ਇੱਕ ਤਾਂ ਖੇਤ ਹੋ ਗਿਆ ਆਹ ਜਿਹਦੇ ਚ ਪਹਿਲਾਂ ਆਪਾਂ ਦਿਖਾਈ ਸੀ, ਇਹ ਹੁਣ ਦੂਜਾ ਕੰਮ ਹੋਇਆ ਉਹ ਸਾਹਮਣੇ ਜਿੱਥੇ ਦੀਂਦਾ ਡੇਕਾਂ ਦੇ ਉੱਪਰਲੇ ਪਾਸੇ ਦੀ ਗਿੱਲਾ ਗਿੱਲਾ ਦੀਂਦਾ, ਇਹਨਾਂ ਨੇ ਉੱਥੇ ਤਿੰਨ ਵਿੱਘੇ ਥੋਂ ਬੀਜਿਆ। ਕੱਲ੍ਹ ਹੀ ਬੀਜਿਆ ਨਾ ਇਹ, ਰਾਤ ਹੀ ਬੀਜਿਆ।
ਹਾਂ ਹਾਂ ਰਾਤ ਹੀ
ਇਹ ਜਾਂ ਤੁਹਾਡੇ ਵਾਲਾ ਖੇਤ ਜਾਣੀ ਪਰਾਲੀ ਨਹੀਂ ਹੈਗੀ ਜਮਾ ਨਾ, ਅਸਲੀ ਉਹ ਚ ਪਤਾ ਲੱਗੂਗਾ ਵੀ ਕਿੰਨਾ ਕੁ ਜੰਮ ਆ।
ਨਾ ਜਮਾਂ ਹੀ ਪਰਾਲੀ ਨਹੀਂ। ਹੂੰ ਹੂੰ
ਇਹ 'ਚ ਤਾਂ ਪਰਾਲੀ ਕਰਕੇ ਹਜੇ ਦੀਂਦਾ ਘੱਟ ਨਾ, ਇਹ ਪੂਰੀ ਜੰਮੇ ਤੇ ਦਿਖੂਗੀ, ਉਹ ਵੀ ਦਿਖਾ ਕੇ ਲਿਆਵਾਂਗੇ।
ਹੂੰ।
ਮੱਝ ਆਈ ਆ ਵੀ ਆਪਣੇ ਪਿੰਡ ਗਵਾਂਢ ਚ ਕਿਸੇ ਦੇ, ਆਪਣੀ ਪੱਤੀ ਦੇ ਆ ਬੰਦੇ, ਹਰਿਆਣੇ ਚੋਂ ਆਈ ਆ, ਸਰਸਾਣਾ। ਦੇਖਦੇ ਆ ਕਿੱਦਾਂ ਦੀ ਝੋਟੀ ਆ। ਸਿੰਘਾਂ ਸੁੰਘਾਂ ਦੀ ਤਾਂ ਬਹੁਤ ਘੈਂਟ ਆ, ਇੱਥੋਂ ਸਿੰਘ ਦੀਂਦੇ ਆ ਇਕੱਲੇ, ਉਤਰੇ ਆਉਣ ਦੀ ਆ ਥੱਲੇ। ਦੇਖਦੇ ਆ ਫਿਰ ਕਿੱਦਾਂ ਦੀ ਆ। ਲਓ ਜੀ, ਇੱਕ ਆ ਗਈ, ਇੱਕ ਹੋਰ ਆ ਅੰਦਰ ਹਜੇ, ਉਹ ਵੀ ਆ ਲੈਣ ਦੀ, ਉਹ ਵੀ ਦਿਖਾਉਣੇ ਆ ਕਿੱਦਾਂ ਦੀ ਆ। ਆ ਦੂਜੀ ਝੋਟੀ,
ਉਹ ਝੋਟੀ ਦੇ ਥਾਣ ਕਿਵੇਂ
ਨਹੀਂ, ਝੋਟੀਆਂ ਦੋਨੇ ਚੰਗੀਆਂ, ਜ਼ਰੂਰਤ ਨਹੀਂ, ਉਹੀ ਉਹੀ ਲੱਗਦਾ।
ਉਹਦੇ ਥਾਣਾ ਆਏ
ਹਾਂ, ਚਲੇ ਗਈ ਮਗਰ।
ਝੋਟੀ ਨੇ ਕੱਦ ਬਹੁਤ ਹੈ।
ਸੋਹਣੀਆਂ ਨੇ ਝੋਟੀਆਂ।
ਹਾਂ, ਉਹ ਤਾਂ ਪਹਿਲਾਂ ਇਹਨਾਂ ਦੇ ਪਿੱਛੇ ਫੜ ਗਈਆਂ।
ਕਿਹਨਾਂ ਦੇ?
ਵੀਰੂ ਨੇ ਘਰੇ ਉਧਰ।
ਨਹੀਂ, ਉੱਥੋਂ ਜਦੋਂ ਆਪਾਂ ਆਏ ਆ ਉਦੋਂ ਇਹਨਾਂ ਨੇ ਫੜ ਕੇ ਅੰਦਰ ਲੈ ਕੇ ਨਹੀਂ ਗਏ?
ਲੈ ਕਿੱਥੇ, ਉਹ ਇੱਥੇ ਨੂੰ ਪੈ ਕੇ ਆਪਣੇ ਘਰਾਂ ਕੰਨੀ ਚਲੇ ਗਈਆਂ। ਉਹ ਵੀਰੂ ਇੱਥੇ ਦੀ।
ਨਾ ਇੱਧਰ ਦੀ ਗਈਆਂ ਕਿ ਉੱਪਰ ਪਿੱਛੇ ਦੀ? ਅੱਛਾ।
ਵੀਰੂ ਵਾਲੀਆਂ ਤਾਰਾਂ ਤੋੜ ਕੇ ਬਰਸੀਨ ਜਗ੍ਹਾ ਪਾ ਕੇ ਫਿਰ ਉਹ ਨਿਕਲ ਗਈਆਂ ਇੱਧਰ ਗੁਰਦੁਆਰੇ ਵਾਲੀ ਗਲੀ 'ਚ, ਉੱਥੇ ਵੜ ਗਈਆਂ।
ਹਾਂ
ਮੈਂ ਤੇ ਰਮਨ ਨੇ ਫੜ ਲਈਆਂ।
ਹਾਂ। ਅੱਛਾ, ਰਮਨ ਵੀ ਨਾਲ ਸੀ?
ਹਾਂ, ਮੈਂ ਭਈਆਂ ਨੂੰ ਕਿਹਾ ਵੀ ਫੜ ਲਓ।
ਹਾਂ।
ਭਈਆਂ ਨੇ ਹੱਥ ਲਾਇਆ, ਉਹਨੇ ਫੂ ਫੂ ਜੀ ਕਰੀ।
ਉਹ ਇੱਕ ਮੱਝ ਤਾਂ ਉੱਥੇ ਹੀ ਹੁਰਕਦੀ ਸੀ ਜਦ ਆਪਾਂ ਦੇਖ ਕੇ ਖੜੇ ਸੀ ਆਪਾਂ ਉੱਥੇ। ਹਾਂ।
ਉੱਥੋਂ ਡਰ ਕੇ ਫਿਰ ਭੱਜ ਗਏ।
ਹੂੰ।
ਉੱਥੋਂ ਡਰ ਕੇ ਭੱਜੀਆਂ ਹੋਈਆਂ। ਇੱਕ ਮੈਂ ਤਾਂ ਫੜ ਕੇ ਅਸੀਂ ਚਾੜਤੀ ਟੈਂਪੂ।
ਹਾਂ।
ਰਹਿ ਗਈ ਇੱਕ।
ਹਾਂ।
ਇੱਕ ਮੈਂ ਰਹੀ ਹੋਈ, ਉਹ ਅਸੀਂ ਉਹ ਟੈਂਪੂ ਚੜ੍ਹਤੀ, ਉਹ ਸਾਲੀ ਉੱਥੋਂ ਫੇਰ ਨਿਕਲ ਗਈ। ਉਹ ਚਲੇ ਗਈ ਸਿੱਧੀ ਸ਼ਰਨਗਰ ਨੂੰ ਠੇਕੇ ਕੰਨੀ ਨੂੰ।
ਹਾਂ।
ਠੇਕੇ ਤੋਂ ਗਿੱਲ ਗਾਰਡਨ ਤੋਂ ਪਤਾ ਨਹੀਂ ਕਿਹੜੀ ਬੀਹੀ ਪਈ ਉਹ, ਕਿਹੜੀ ਬੀਹੀ ਨਹੀਂ ਪਈ।
ਹਾਂ।
ਉਹ ਨਿਕਲੇ ਸੈਂਸੀਆਂ ਦੇ ਮਹੱਲੇ 'ਚ।
ਅੱਛਾ, ਬੜੀ ਬਾਟ ਕੱਢੀ ਹੈ।
ਸੈਂਸੀਆਂ ਹਾਂ, ਸੈਂਸੀਆਂ ਦੇ ਮਹੱਲੇ ਚੋਂ ਨਿਕਲ ਕੇ ਉਹ ਮੈਂ ਆ ਗਈ ਜੋਤੀ ਵਾਲੇ ਖੇਤਾਂ 'ਚ, ਤਾਰਾਂ ਤੂਰਾਂ ਤੋੜਦੀ ਆਈ, ਸਾਰੀਆਂ ਲੱਤਾਂ ਲੁੱਤਾਂ ਛੱਲੀਆਂ ਉਹਨੇ।
ਹਾਂ। ਇਹ ਤਾਂ ਸਾਰਾ ਪਿੰਡ ਬਗਲਤਾ ਉਹਨਾਂ ਨੇ।
ਹਾਂ, ਫਿਰ ਜੋਤੀ ਨੇ ਅੰਦਰ ਬਾੜਤੀ, ਅਸੀਂ ਮੈਸਾਂ ਚੜਾਤੀ ਉਹ।
ਹੂੰ।
ਮੈਸਾਂ ਚੜਾਈ ਹੋਈ, ਫਿਰ ਉੱਥੇ ਟੈਂਪੂ ਲਾਇਆ ਮੈਸਾਂ ਕੋਲ, ਫਿਰ ਉੱਥੋਂ ਚੜ੍ਹ ਕੇ ਵਿੱਚ ਹਾਂ, ਪਹਿਲਾਂ ਤਾਂ ਕੱਲੀ ਗੁਰਦੁਆਰੇ ਤੋਂ ਚੜ੍ਹ ਕੇ ਘਰੇ ਛੜਾਤੀ ਇੱਕ, ਫਿਰ ਇੱਕ ਉਹਨੂੰ ਲਿਆਏ ਚੜ੍ਹ ਕੇ ਜੋਤੀ ਦੇ ਘਰੋਂ।
ਕੱਲੀਆਂ ਕੱਲੀਆਂ ਕਰਕੇ ਚੜੀਆਂ ਫਿਰ ਉੱਥੇ ਦੁਬਾਰਾ। ਤੇ ਨਹੀਂ ਦੋ ਢਾਈ ਘੰਟੇ ਲਵਾਏ ਮੱਝਾਂ।
ਹੋਰ ਦੋ ਢਾਈ ਘੰਟੇ।
ਅਸਲ ਵਿੱਚ ਗਲਤੀ ਬਈਆਂ ਦੀ ਇਹ ਸੀ, ਬਈਆਂ ਨੂੰ ਉੱਥੇ ਹੀ ਨਾ ਕੋਲੇ ਇੱਕ ਮੈਂ ਲਿਆ ਕੇ ਅੰਦਰ ਬੰਨ ਦਿੰਦੇ ਜਾਂ ਉੱਥੇ ਹੀ ਬੰਨ ਦਿੰਦੇ ਖੰਭੇ ਨਾਲ, ਜਾਂ ਇੱਕ ਕੱਢ ਲਈ ਸੀ।
ਇੱਕ ਮੈਂ ਲਿਆਉਣੀ ਚਾਹੀਦੀ।
ਫਿਰ ਜਿਹੜਾ ਟੈਂਪੂ ਵਾਲਾ ਬੰਦਾ ਉਹਨੇ ਨਹੀਂ ਜਮਾਂ ਵੀ ਹੱਥ ਲਾਇਆ ਨਾਲ।
ਨਾ।
ਬੰਦਾ ਹੁਣ ਆਪਾਂ ਲਿਆਉਂਦੇ ਆ ਡੰਗਰ, ਬੰਦਾ ਨਾਲ ਲਹਾ ਕੇ ਅਗਲਾ ਅੰਦਰ
ਉਹ ਤਾਂ ਪਤਾ ਕੀ ਕਰਿਆ, ਮੈਂ ਇੱਥਾਂ ਖੁੱਲ ਕੇ ਭੱਜ ਗਈਆਂ। ਉਹ ਤਾਂ ਬ- ਉਹਦੇ ਕੋਲ ਚਲੇ ਗਿਆ, ਤੇਰੇ ਕੋਲ ਗੋਗੀ ਕੋਲ ਵੀ ਪੈਸੇ ਦੇ।
ਆ ਪੈਸੇ ਲੈਣ, ਉਹ ਕਹਿੰਦਾ ਮੈਨੂੰ ਤਾਂ ਮਤਲਬ ਨਹੀਂ, ਉਹਨੇ ਹੱਥ ਵੀ ਨਹੀਂ ਲਾਇਆ ਸਾਲੇ ਨੇ।
ਹਾਂ, ਉਹ ਕਹਿੰਦਾ ਮੇਰਾ ਕੀ ਮਤਲਬ ਇਹ ਤਾਂ ਕਹਿੰਦਾ ਇਹਨਾਂ ਨੇ ਦੇਖਣੀ ਸੀ
ਨਹੀਂ, ਗਲਤ ਗੱਲ ਆ, ਇੰਨਾ ਥੋੜ੍ਹਾ ਨੁਕਸਾਨ ਅਗਲੇ ਦਾ।
ਮੈਂ ਦੇ ਇੰਨਾ ਸੁਕਰ ਥਾਂ ਨਹੀਂ ਪਾਟੇ ਕੰਡੇਦਾਰਾਂ ਨਾਲ।
ਉਹੀ ਤਾਂ ਗੱਲ ਆ।
ਲੱਤਾਂ ਹੀ ਛੱਲੋਈਆਂ।
ਨਹੀਂ, ਗਲਤ ਹੋਇਆ।
ਲੱਤਾਂ ਤਾਂ ਸਾਰੀਆਂ ਪਾੜ ਲੀਆਂ ਸੀ।
ਉਹ ਤਾਂ ਪਾੜਨੀ ਸੀ ਲੱਤਾਂ ਦਾ ਯਾਰ, ਫਿਰ ਉਹ ਤਾਂ ਹੁਣ ਪਤਾ ਹੀ ਆ ਆਪਾਂ ਨੂੰ, ਉਹ ਤਾਂ ਹੈਗਾ ਹੀ ਸੀ। ਚੱਲ ਕੋਈ ਨਹੀਂ, ਫੇਰ ਵੀ ਚੱਲ ਫੜੀਆਂ ਗਈਆਂ, ਬਚਾਅ ਹੋ ਗਿਆ।
ਹੂੰ, ਜੁੱਗ ਨੂੰ ਫੋਨ ਲਾ ਕੇ।